ਕੀ ਬਾਈ ਹਾਂਜੀ, ਕੋਟਕਪੂਰਾ ਦੀ ਮੰਡੀ ਦੇ ਵਿੱਚ ਫਿਲਹਾਲ ਕੱਲ ਗੁੰਮਸ਼ੁਦਾ ਰਹੇ ਆ ਬਾਈ, ਇੱਥੇ ਆਪਾਂ ਨੂੰ ਦਰਸ਼ਨ ਹੋ ਗਏ ਲਸਣਾਂ ਦੇ।
ਇਹ ਮੋਦੀ ਨੇ ਭੇਜਿਆ ਤੁਹਾਨੂੰ?
ਕੀ
ਇਹ ਛੇ ਸੱਤ ਰੁਪਏ ਨਗ ਦਾ,
ਛੇ ਸੱਤ ਰੁਪਈਏ?
ਨਗ ਦਾ ਇੱਕ ਨਗ ਦਾ।
ਅੱਛਾ, ਇੱਕ ਨਗ ਦਾ ਛੇ ਸੱਤ ਰੁਪਏ।
ਸਭ ਇਹ ਡੇਲੀ ਦਾ ਪੰਦਰਾਂ ਸੌ ਦੋ ਹਜ਼ਾਰ ਰੁਪਇਆ ਕਮਾਉਂਦਾ ਬੰਦਾ ਇਹ।
ਹਾਂ,
ਇੱਕ ਮਿੰਟ ਨਹੀਂ।
ਆਹ ਸੈਂਚਰੀ ਵੇਖੋ ਤੁਸੀਂ, ਐਨ ਲਾਲ ਲਾਲ ਮਤੀਰੇ, ਕਿਆ ਆਹਾ ਕਿਆ ਬਾਤ ਆ ਬਈ। ਇੱਕ ਦੱਸੀ ਯਾਰ, ਵੀਡੀਓ ਜੀਆਂ ਬਣਾ ਕੇ ਕਈ ਕਹਿੰਦੇ ਟੀਕੇ ਟੱਲੇ ਲਾਉਂਦੇ, ਕਿੰਨੀ ਕੁ ਸੱਚਾਈ ਇਹਦੇ ਚ? ਅੱਜ ਪਹੁੰਚਿਆ ਬਾਈ ਆਪਾਂ ਫਰੀਦਕੋਟ ਦੀ ਸਬਜ਼ੀ ਮੰਡੀ ਦੇ ਵਿੱਚ, ਇੱਥੋਂ ਤਾਜ਼ੇ ਤਾਜ਼ੇ ਰੇਟ ਤੁਹਾਨੂੰ ਵਿਖਾਉਣੇ ਆ ਬਾਈ ਕੀ ਚੱਲੀ ਜਾਂਦੇ ਆ। ਕੋਟਕਪੂਰੇ ਦੀ ਮੰਡੀ ਦੇ ਰੇਟ ਤਾਂ ਤੁਸੀਂ ਡੇਲੀ ਵੇਖਦੇ, ਅੱਜ ਤੁਹਾਨੂੰ ਫਰੀਦਕੋਟ ਮੰਡੀ ਦੇ ਰੇਟ ਵਿਖਾਉਣ ਲੱਗਿਆ ਬਾਈ ਜੀ। ਚੈਨਲ ਨੂੰ ਸ਼ੇਅਰ ਕਰਦਿਆ ਕਰੋ ਦੱਬ ਕੇ। ਆ ਚੱਲੀਏ ਬਾਈ। ਕੀ ਹਾਲ ਆ ਬਾਈ? ਠੀਕ ਆ ਬਾਈ। ਭਿੰਡੀ ਕਿੰਨੀ ਚੱਲੀ ਅੱਜ? ਵਿਖਾ ਦੀ ਭਿੰਡੀ।
ਪੈਂਤੀ ਰੁਪਏ ਕਿਲੋ। ਪੈਂਤੀ ਰੁਪਏ।
ਪੈਂਤੀ ਰੁਪਈਏ ਕਿਲੋ ਉਹੀ ਰੇਟ ਬਾਈ ਕੋਟਕਪੂਰੇ ਚੱਲੀ ਜਾਂਦਾ ਜਿਹੜਾ ਰੇਟ ਪੈਂਤੀ ਚਾਲੀ ਰੁਪਈਏ ਭਿੰਡੀ ਦਾ ਰੇਟ ਚੱਲੀ ਜਾਂਦਾ।
ਪੰਜਾਹ ਰੁਪਏ ਕਿਲੋ ਮੰਡੀ 'ਚ।
ਕੱਦੂ ਚੱਲਿਆ ਪੰਜਾਹ ਰੁਪਈਏ ਕਿਲੋ, ਠੀਕ ਆ। ਤੇ ਆਹ ਬਾਈ ਖਖੜੀ ਇਧਰ ਵਿਖਾ ਦੀ ਨੇੜੇ,
ਖੜੀ ਚੱਲੀ ਅਠਾਰਾਂ ਰੁਪਏ।
ਅਠਾਰਾਂ ਰੁਪਈਏ ਕਿਲੋ ਜਿਹੜੀ ਖਖੜੀ ਆ ਬਾਈ ਇਹ ਤੇ ਚੱਲੀ ਆ, ਕੁਆਲਿਟੀ ਵਿਖਾ ਦੀ। ਹੋਰ ਆਪਣੇ ਕੋਲੇ ਕੀ ਕੀ ਆਈਟਮ ਆ ਬਾਈ? ਟਿੰਡੋ ਹੈ, ਟਿੰਡੇ ਹੋ ਗਏ ਬਾਈ ਤੀਹ ਰੁਪਈਏ ਕਿਲੋ।
ਟਿੰਡੇ ਹੈਗੇ ਤੀਹ ਰੁਪਏ, ਤੀਹ ਰੁਪਏ ਟਿੰਡੇ।
ਆ ਜਿਹੜੇ ਖੁੱਲੇ ਪਏ ਆ ਨਾ। ਤੇ ਜਿਹੜਾ ਸਿਰੇ ਦੀ ਕੁਆਲਿਟੀ ਆ ਉਹ ਕਿੰਨਾ ਚੱਲਿਆ?
ਸਿਰੇ ਦੀ ਕੁਆਲਿਟੀ ਦਾ ਗਵਾਰਾ ਹੈ, ਸੌ ਰੁਪਏ ਚੱਲਿਆ ਗਵਾਰਾ।
ਠੀਕ ਆ, ਠੀਕ ਆ, ਸੌ ਰੁਪਈਏ ਕਿਲੋ। ਨਹੀਂ, ਜਿਹੜੇ ਟਿੰਡੋ ਆ ਗਏ ਸਿਰੇ ਦੇ ਉਹ ਕਿੰਨੇ ਵਿਕੇ? ਮੈਨੂੰ ਸਿਰੇ ਸਿਰੇ ਦੇ ਰੇਟ ਦੱਸਣੇ, ਚੰਗੀ ਕੁਆਲਿਟੀ ਵਾਲੀ।
ਸਿਰੇ ਦੇ ਹੁਣ ਸਿਰੇ ਹੈਂ ਤੀਹ ਤੀਹ ਲਾਈ ਹੈ,
ਠੀਕ ਆ, ਤੀਹ ਰੁਪਈਏ, ਠੀਕ ਆ। ਤੇ ਬਾਕੀ ਬਾਈ ਕੋਲ ਚਿੱਬੜ ਪਏ, ਚਿੱਬੜ ਬਾਈ ਸਿਰੇ ਵਾਲੇ ਕੀ ਰੇਟ ਚੱਲੇ ਵਿਖਾ ਦਈਏ। ਇਹ ਵੀ ਜਿਹੜੇ ਹਰੇ ਜਾਂਦੇ ਉਹਨਾਂ ਦਾ ਰੇਟ ਜ਼ਿਆਦਾ ਹੋਊਗਾ।
ਇਹ ਵੀ ਤੀਹ ਚੱਲੀ ਜਾਂਦੀ ਹੈ।
ਆਹੀ ਆ ਤੀਹ ਰੁਪਈਏ ਦੇ ਰੇਟ ਜਿਹੜਾ ਬਾਈ ਚੱਲੀ ਜਾਂਦਾ ਚਿੱਬੜਾਂ ਦਾ। ਕਰੇਲੇ ਬਾਈ ਇੱਧਰ ਨੂੰ ਕਰ ਦੇ। ਕਰੇਲੇ ਬਾਈ ਇੱਥੇ ਫਰੀਦਕੋਟ ਦੀ ਮੰਡੀ ਚੱਲੀ ਜਾਂਦੇ ਵੀਹ ਬਾਈ ਰੁਪਈਏ। ਕੋਟਕਪੂਰੇ ਇੱਕ ਜਿੰਨਾ ਹੀ ਸੇਮ ਸੇਮ ਰੇਟ ਆ, ਕੋਈ ਦੋ ਚਾਰ ਰੁਪਈਏ ਦਾ ਇੱਧਰ ਉੱਧਰ ਫਰਕ ਹੋਊਗਾ। ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਸੰਧਵਾਂ
ਸੰਧਵਾਂ। ਠੀਕ ਆ, ਸੰਧਵਾਂ ਆਪਣ ਕੋਟ ਨੇੜੇ ਪੈਂਦਾ, ਇੱਧਰ ਨੂੰ ਹੁੰਦੇ ਆ, ਦੋਵੇਂ ਬਰਾਬਰ ਹੀ ਪੈਂਦੇ ਆ ਨਾ। ਰੇਟ ਇੱਕੋ ਹੀ ਮੰਡੀਆਂ ਦੇ ਕਿ ਫਰਕ ਲੱਗਿਆ
ਰੱਬ ਨਹੀਂ ਹੈਗਾ ਫਰਕ ਹੈ ਕੋਟ ਦਾ ਤੇ ਇਹਦਾ ਫਰਕ ਹੈ।
ਕਿਤੇ ਇਹਦਾ? ਕਿਹੜੀ ਤੇਜ਼ ਆ?
ਕੋਟ ਦੀ ਕੂਣ ਮੰਡੀ ਜ਼ਿਆਦਾ ਤੇਜ਼ ਹੈ।
ਉਹ ਥੋੜੀ ਜ਼ਿਆਦਾ ਤੇਜ਼ ਆ।
ਹਾਂ
ਠੀਕ ਆ, ਦੋ ਚਾਰ ਰੁਪਈਏ ਦਾ ਬਾਈ ਫਰਕ ਹੁੰਦਾ ਹਨਾ ਮੰਡੀ ਦਾ।
ਹਾਂ ਫਰਕ ਹੋਊਗਾ।
ਹਾਂ ਠੀਕ ਆ ਭਰਾ, ਉੱਥੇ ਵੀ ਆਪਣਾ ਸੰਧਵਾਂ ਵਾਲੇ ਬੰਦੇ ਬਹੁਤ ਮਿਲਦੇ ਆ। ਆ ਜਾਓ ਬਾਕੀ ਚੱਲੀਏ ਅੰਦਰੋਂ ਰੇਟ ਰੂਟ ਪਤਾ ਕਰਕੇ ਆਉਣੇ ਆ। ਆਲੂ ਕੀ ਰੇਟ ਬਾਈ ਅੱਜ ਚੱਲੇ? ਐਲ ਆਰ ਐਲ ਆਰ ਆ ਬਾਈ, ਕੁਆਲਿਟੀ ਵਿਖਾ ਦੀ ਗਿਆਰਾਂ ਸੌ ਰੁਪਈਏ। ਜਿਹੜੇ ਯਾਰ ਮੇਰੇ ਵਰਗੇ ਕੋਈ ਬਿਜ਼ਨਸ ਕਰਦਾ, ਜਿਵੇਂ ਕੋਈ ਕੁਲਚੇ ਲਾਉਂਦਾ, ਉਹ ਜੇ ਕੁਆਲਿਟੀ ਲੋ ਵਾਲੇ ਉਹ ਕੀ ਰੇਟ ਆ ਜਾਂਦੇ? ਮੀਡੀਅਮ ਸਾਈਜ਼ ਜਿਹੜਾ,
ਨਹੀਂ ਬ੍ਰਦਰ, ਆਪਾਂ ਵੇਚਦੇ ਨਹੀਂ ਮਾੜਾ ਮਾਲ।
ਠੀਕ ਹੈ, ਇਹੀ ਹੁੰਦਾ ਕੱਲਾ।
ਆਪਣੇ ਕੋਲ ਵਧੀਆ ਕੁਆਲਿਟੀ ਹੁੰਦੀ ਹੈ।
ਠੀਕ ਆ, ਵਧੀਆ ਕੁਆਲਿਟੀ। ਕਿੰਨੇ ਨੰਬਰ ਦੁਕਾਨ ਆ?
ਇੱਕ ਨੰਬਰ।
ਇੱਕ ਨੰਬਰ ਦੁਕਾਨ ਤੇ ਖੜੇ ਆ ਵੀਰੋ, ਗਿਆਰਾਂ ਸੌ ਦਾ ਗੱਟਾ ਮਿਲ ਜਾਂਦਾ। ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਜੂ ਹੈ, ਕਰ ਦਿਆਂਗੇ ਮਾਨਤਾਨ। ਅੱਜ ਦੇ ਤਾਜ਼ੇ ਰੇਟ ਗਿਆਰਾਂ ਸੌ ਰੁਪਈਏ ਐਲ ਆਰ ਕੁਆਲਿਟੀ ਮਿੱਤਰੋ ਮਿਲ ਜਾਂਦੀ ਆ। ਆ ਗਈ ਬਾਈ ਦੂਜੀ ਫਲੀ ਹੈ ਨਾ। ਕੀ ਵਾਲਾ ਬਾਈ ਆਪਣੀ ਹੈ? ਕੀ ਰੇਟ ਵੀ ਕੀ ਅੱਜ ਇਹ?
ਇਹ ਸੱਤਰ ਰੁਪਏ ਕਿਲੋ।
ਜਿਹੜੀ ਦੂਜੀ ਦੇਸੀ ਫਲੀ ਹੁੰਦੀ ਹੈ ਤੇ ਇਹਦੇ ਨਾਲੋਂ ਰੇਟ ਦਾ ਵਾਹਵਾ ਫਰਕ ਰਹਿੰਦਾ।
ਹਾਂਜੀ,
ਇਹ ਕਿੰਨੀ ਵਿਕੀ ਆ?
ਇਹ ਸੱਤਰ ਰੁਪਏ ਕਿਲੋ।
ਸੱਤਰ ਰੁਪਏ ਕਿਲੋ ਮਿੱਤਰੋ ਆਹ ਫਲੀ ਹੋ ਗਈ ਜਿਹੜੀ ਤੁਸੀਂ ਵੇਖ ਸਕਦੇ। ਦੇਸੀ ਕਿੰਨੀ ਚੱਲੀ ਆ?
ਦੇਸੀ ਨੱਬੇ ਰੁਪਏ
ਦੇਸੀ ਚੱਲੀ ਆ ਬਈ ਨੱਬੇ ਰੁਪਏ, ਵੀਹ ਰੁਪਏ ਕਿਲੋ ਦਾ ਫਰਕ ਰਹਿ ਗਿਆ।
ਕਿਲੋ।
ਹਾਂ, ਜੇ ਸੱਤਰ ਆ ਤੇ ਉਹ ਨੱਬੇ ਰੁਪਏ ਚੱਲੀ ਜਾਂਦੀ ਆ ਬਈ ਕੁਆਲਿਟੀ ਵੇਲੇ। ਹੋਰ ਆਪਣੇ ਕੋਲੇ ਕੀ ਕੀ ਆ? ਤੋਰੀਆਂ, ਤੋਰੀਆਂ ਨਾ ਤੋਰੀਆਂ ਕੀ ਰੇਟ ਆ?
ਬੈਂਗਣ ਬੈਂਗਣ ਤੋਰੀਆਂ ਹੈਗੇ। ਤੋਰੀ ਵੀਹ ਰੁਪਏ ਕਿਲੋ,
ਤੋਰੀ ਬਾਈ ਵੀਹ ਰੁਪਏ ਕਿਲੋ ਚੱਲੀ ਜਾਂਦੀ ਆ ਮੰਡੀ ਦੇ ਵਿੱਚ। ਤੇ ਭਿੰਡੀ ਬਾਈ ਚੰਗੀ ਕੁਆਲਿਟੀ ਵਧੀਆ ਟੌਪ ਦੀ ਭਿੰਡੀ ਤੀਹ ਰੁਪਏ ਚੱਲੀ ਜਾਂਦੀ।
ਤੀਹ ਰੁਪਏ ਕਿਲੋ।
ਤੇ ਆਹ ਬਾਈ ਬੈਂਗਣ ਵੇਖ ਲਈ,
ਬੈਂਗਣ ਤੀਹ ਰੁਪਏ ਕਿਲੋ।
ਇਹ ਵੀ ਤੀਹ ਰੁਪਏ ਕਿਲੋ ਦੇ ਨੇੜੇ ਤੇੜੇ ਬਾਈ ਜਿਹੜੇ ਰੇਟ ਆ ਤਾਜੇ ਚੱਲੀ ਜਾਂਦੇ। ਬਾਈ ਕੋਲੇ ਫਿਲਹਾਲ ਇੰਨੀਆਂ ਵੈਰਾਈਟੀਆਂ ਸੀਗੀਆਂ। ਠੀਕ ਆ ਭਰਾ, ਓਕੇ, ਆ ਜਾ ਚੱਲੀਏ ਅੱਗੇ। ਚੌਲੇ ਪੁੱਛੀਏ ਬਾਈਆਂ ਦਾ ਵੀ ਚੌਲੇ ਆ ਜਿਹੜੇ ਬਾਈ ਫਰੀਦਕੋਟ ਦੀ ਮੰਡੀ ਦੇ ਵਿੱਚ ਕੀ ਰੇਟ ਚੱਲੀ ਜਾਂਦੇ ਆ ਬਾਈ ਚੌਲੇ। ਕੀ ਹਾਲ ਆ ਬਾਈ? ਆ ਚੌਲੇ ਬਾਈ ਅੱਜ ਕੀ ਰੇਟ ਵਿਕੇ ਆ?
ਛੋਲੇ ਵੀਰੇ ਸੱਤਰ ਰੁਪਏ,
ਨੇੜਿਓਂ ਖਾਈ ਕੁਆਲਿਟੀ, ਉਹੀ ਰੇਟ ਬਾਈ ਫਿਲਹਾਲ ਚੱਲੀ ਜਾਂਦਾ ਜਿਹੜਾ ਸੱਤਰ ਰੁਪਏ ਕੋਟ ਮੰਡੀ ਦੇ ਵਿੱਚ ਚੱਲੀ ਜਾਂਦਾ ਜੀ, ਉਹੀ ਚੌਲਿਆਂ ਦਾ ਰੇਟ ਇੱਥੇ ਚੱਲੀ ਜਾਂਦਾ। ਵੰਗਾ ਬਾਈ,
ਮੰਗਾ ਪੰਦਰਾਂ ਰੁਪਏ,
ਵੰਗਾ ਵੀ ਬਾਈ ਸੇਮ ਰੇਟ ਹੀ ਆ, ਵੰਗਾ ਵੀ ਕੋਈ ਫਰਕ ਨਹੀਂਗਾ ਹਨਾ। ਪੰਦਰਾਂ ਰੁਪਏ ਇੱਥੇ ਵਿਕੀ ਜਾਂਦਾ ਪੰਦਰਾਂ। ਤੇ ਬਤਾਊਂ ਬਾਈ
ਪੈਂਤੀ ਰੁਪਏ ਵੀਰੇ,
ਪੈਂਤੀ ਰੁਪਏ ਕਿਲੋ, ਸੇਮ ਸੇਮ ਰੇਟ ਵੀਰੋ, ਕੋਈ ਜ਼ਿਆਦਾ ਫਰਕ ਨਹੀਂਗਾ ਬਤਾਊਂ। ਤੇ ਉਹ ਬੈਂਗਣੀ ਇਹ ਤੀਹ ਰੁਪਏ ਬਾਈ, ਇਹ ਹੈਗੇ ਪੈਂਤੀ ਰੁਪਏ, ਇਹੀ ਰੇਟੀਆਂ ਸੀ ਬਾਈ ਆਪਣੇ ਕੋਲ ਹਨਾ।
ਤੀਹ ਰੁਪਏ।
ਠੀਕ ਆ।
ਉਹ ਗਵਾਰਾ ਪਿਆ ਜੀ, ਉਹ ਗਵਾਰਾ ਅੱਸੀ ਰੁਪਏ,
ਉਹ ਦੂਜਾ ਇਹ ਗਵਾਰਾ ਅੱਸੀ ਜਿਹੜਾ ਦੇਸੀ ਹੁੰਦਾ ਉਹ ਕੀ ਰੇਟ ਵਿਕਿਆ?
ਨੱਬੇ ਰੁਪਏ।
ਦਸਾਂ ਦਾ ਹੀ ਫਰਕ ਰਹਿ ਗਿਆ ਇਹਨਾਂ ਦਾ, ਦਸਾਂ ਰੁਪਈਆਂ ਦਾ ਹੀ ਫਰਕ ਰਹਿ ਗਿਆ ਬਾਈ। ਦੇਸੀ ਵਿੱਚ ਕੀ ਜਾਂਦਾ ਨੱਬੇ ਰੁਪਏ ਤੇ ਉਹ ਗਵਾਰਾ ਵਿਕੀ ਜਾਂਦਾ ਅੱਸੀ ਰੁਪਏ। ਠੀਕ ਹੈ ਭਰਾ, ਆ ਜਾਓ ਬਾਈ ਅੱਗੇ ਚੱਲੀਏ।
ਓਕੇ ਵੀਰੇ।
ਹੋਰ ਬਾਈ ਜੀ ਕੀ ਹਾਲ ਆ ਜੀ? ਠੀਕ ਆ, ਆਪਾਂ ਵੇਚਣ ਆਏ ਆ। ਠੀਕ ਆ, ਕਿਹੜਾ ਪਿੰਡ ਆਪਣਾ?
ਟਮਾਟਰ ਬਈ ਟੈਲਵਾ ਖੁਰਦ।
ਢਲਵਾਂ ਖੁਰਦਾ। ਠੀਕ ਆ, ਤੁਸੀਂ ਰੇਟ ਵੇਖੇ ਸੀ ਆਪਣੇ ਕੋਟਕਪੂਰਾ ਮੰਡੀ ਦੇ ਤੇ ਇੱਥੇ ਨਾਲੋਂ ਰੇਟਾਂ ਦਾ ਕਿੰਨਾ ਕੁ ਫਰਕ ਲੱਗਾ ਜੀ?
ਉਹਦੇ ਨਾਲੋਂ ਤਾਂ ਥੋੜਾ ਤੇਜ਼ ਹੋਇਆ ਵੈਸੇ।
ਠੀਕ ਆ, ਕੋਈ ਦੋ ਚਾਰ ਰੁਪਈਏ ਦਾ ਫਰਕ ਹੁੰਦਾ ਨਾ।
ਹੂੰ ਅੱਜ ਬਾਰਾਂ ਰੁਪਏ, ਬਾਰਾਂ ਰੁਪਏ ਹੈਗਾ ਅੱਜ ਟਮਾਟਰ।
ਠੀਕ ਆ, ਬਾਰਾਂ ਕੁ ਰੁਪਈਏ।
ਹਾਂ, ਹੁਣ ਵੱਧ ਜਾਂਦਾ ਨਾ ਟਮਾਟਰ, ਅੱਗੇ ਸਾਰੇ ਤਕਰੀਬਨ।
ਤੇ ਇਹ ਮੰਡੀਆਂ ਦੇ ਰੇਟ ਰੇਟ ਸੇਮ ਹੀ ਲੱਗਦੇ ਆ ਜ਼ਿਆਦੇ ਵੈਸੇ ਕੋਈ?
ਉਹ ਤਾਂ ਵੈਸੇ ਸੇਮ ਹੀ ਆ ਤਕਰੀਬਨ, ਇਹਨਾਂ ਦਾ ਸਾਰਾ ਇੱਕ ਹੀ ਹੁੰਦਾ, ਫੋਨਾਂ ਦੇ ਕਨੈਕਟ ਹੋਈ ਜਾਂਦਾ।
ਹੂੰ, ਪਿੱਛੋਂ ਹੀ ਕਨੈਕਟ ਆ ਜਾਂਦੇ ਰੇਟ ਹਨਾ, ਸੇਮ ਸੇਮ। ਠੀਕ ਆ ਜੀ।
ਉਹਨਾਂ ਨੂੰ ਉਹ ਹੀ ਆਪਸ ਵਿੱਚ ਆੜ੍ਹਤੀਆਂ ਦਾ ਹਿਸਾਬ ਕਿਤਾਬ ਹੀ ਹੁੰਦਾ।
ਹੂੰ, ਸਬਜ਼ੀ ਤਾਂ ਵਧੀਆ ਬਚਤ ਹੋ ਜਾਂਦੀ।
ਨਹੀਂ, ਇਸ ਕੀ ਤਾਂ ਕੋਈ ਬਚਤ ਨਹੀਂ।
ਅੱਛਾ ਜੀ, ਕਾਹਦੀ ਕਾਹਦੀ ਲਾਈ ਸੀ?
ਹਾਂ, ਇਸ ਕੀ ਤਾਂ ਪਹਿਲਾਂ ਗੋਭੀ ਸੀ ਤੇ ਹੁਣ ਟਮਾਟਰ ਹੈ।
ਠੀਕ ਆ,
ਹਰੀ ਮਿਰਚ ਵੀ ਲਾਈ ਸੀ ਡੂਢ ਕਨਾਲ, ਉਹ ਚੰਗੀ ਹੈ।
ਠੀਕ ਆ। ਕਹਿੰਦੇ ਐਤਕੀ ਤਾਂ ਬਚਤ ਬਹੁਤ ਆ ਕਿਸਾਨਾਂ ਨੂੰ, ਕਹਿੰਦੇ ਕਿਉਂ ਨਹੀਂ ਖਰਾਬ ਹੋ ਗਈ?
ਨਹੀਂ ਯਾਰ, ਕੋਈ ਬਚਤ ਬੁਚਤ ਨਹੀਂ ਗਈ। ਨਹੀਂ ਨਹੀਂ, ਖਰਾਬ ਨਹੀਂ, ਗਰਮੀ ਬਹੁਤ ਆ ਯਾਰ ਬਾਈ। ਭੈਣ ਚੋ ਪਹਿਲਾਂ ਤਾਂ ਸੁੰਡੀ ਪੈ ਗਈ ਕੁੜੀ ਹੋਈ ਟਮਾਟਰਾਂ ਨੂੰ, ਉਦੋਂ ਭੈਣ ਚੋ ਮੈਨੂੰ ਲੱਗਦਾ ਤਿੰਨ ਗੱਡੀਆਂ ਘੱਟੋ ਘੱਟ ਅਸੀਂ ਤੋੜ ਕੇ ਸਿੱਟੀਆਂ, ਪੰਦਰਾਂ ਅਠਾਰਾਂ ਹਜ਼ਾਰ ਰੁਪਏ ਦਾ ਤੜਾਈ ਤੇ ਹੀ ਲਾਤਾ ਉਹਦੇ।
ਹੂੰ, ਅੱਛਾ, ਖੇਤਾਂ ਦੇ ਵਿੱਚ ਸਬਜ਼ੀ ਖਰਾਬ ਹੋਈ ਹੈ ਬਾਬਾ ਜੀ ਕਿ ਨਹੀਂ?
ਨਹੀਂ, ਸਾਡੇ ਤਾਂ ਨਹੀਂ ਹੋਈ ਇੱਧਰ, ਦੂਜੇ ਦੂਜੀਆਂ ਸਾਈਡਾਂ ਤੇ ਹੋਈ ਆ।
ਕਈਆਂ ਦੇ ਹੋਈ ਆ ਨਾ।
ਪਹਿਲਾਂ ਸੁੰਡੀ ਨੇ ਕਰਤੀ ਖਰਾਬ,
ਹੂੰ, ਠੀਕ ਆ, ਸ਼ੁਰੂ ਦੇ ਵਿੱਚ ਸੁੰਡੀ ਜ਼ਰੂਰ ਪਈ।
ਪਹਿਲਾਂ ਸੁੰਡੀ ਨੇ ਕਰਤੀ।
ਠੀਕ ਆ ਬਾਈ ਜੀ, ਓਕੇ ਜੀ, ਬਹੁਤ ਵਧੀਆ ਲੱਗਿਆ ਗੱਲ ਕਰਕੇ।
ਠੀਕ ਹੈ ਬਾਈ।
ਵਾਲਾ ਕੀ ਹਾਲ ਆ ਬਾਈ?
ਠੀਕ ਹੈ ਬਾਈ।
ਸੈਂਚਰੀ ਕੱਟੀ ਪਈ ਆਪਣੇ ਕੋਲੇ?
ਹਾਂਜੀ।
ਹਾਂ ਹਾਂ, ਆਵੇ ਹੈ ਕੀ ਹਾਲ ਆ?
ਆਵੇ ਲਾਲ।
ਸੈਂਚਰੀ ਵੇਖੋ ਤੁਸੀਂ, ਐਨ ਲਾਲ ਲਾਲ ਮਤੀਰੇ, ਕਿਆ ਆਹਾ ਕਿਆ ਬਾਤ ਆ ਬਈ। ਇੱਕ ਦੱਸੀ ਯਾਰ, ਵੀਡੀਓ ਜੀਆਂ ਬਣਾ ਕੇ ਕਈ ਕਹਿੰਦੇ ਟੀਕੇ ਟੱਲੇ ਲਾਉਂਦੇ, ਕਿੰਨੀ ਕੁ ਸੱਚਾਈ ਇਹਦੇ ਚ?
ਨਹੀਂ ਟੀਕੇ ਟੀਕਾ ਥੋੜ੍ਹਾ ਲਾਉਣੇ ਆ,
ਉਹ ਬਈ ਕੋਈ ਨੀ ਟੀਕਾ ਟਾਕਾ ਲਾਉਂਦਾ ਯਾਰ, ਐ ਉਹਦਾ ਊਂ ਵਹਿਮ ਹੀ ਆ ਲੋਕਾਂ ਦਾ।
ਕਾਰੋਬਾਰ ਦੇ ਫਰਕ ਪਾਉਂਦੇ ਨੇ ਅੱਜ ਬੰਦਿਆਂ ਨੂੰ
ਵਹਿਮ ਆ ਲੋਕਾਂ ਦਾ ਯਾਰ।
ਉਹ ਕਾਰੋਬਾਰ ਏਦਾਂ ਹੀ ਆ, ਪਾਉਣਾ ਹੀ ਆ ਉਹਨਾਂ ਨੇ, ਜਿਵੇਂ ਵੀਡੀਓ ਬਣਾ ਬਣਾ ਭੇਜੀ ਜਾਂਦੇ ਆ, ਉਹ ਸਾਡੇ ਤੇ ਨੁਕਸਾਨ ਹੁੰਦਾ ਵਾਧੂ ਦਾ।
ਵੀ। ਮੈਂ ਇੱਕ ਦਿਨ ਵੀਰੋ ਟੀਕਾ, ਹਾਂ, ਦੂਜਿਆਂ ਦਾ ਨੁਕਸਾਨ ਕਰ ਦਿੰਦੇ ਆ ਵੀਰੋ। ਵੱਧ ਤੋਂ ਵੱਧ ਮਤੀਰਾ ਖਾਇਆ ਕਰੋ, ਇਹਨਾਂ ਦਾ ਵੀ ਵਿਚਾਰਿਆਂ ਦਾ ਕਾਰੋਬਾਰ।
ਹਾਂ,
ਕੋਈ ਇਹਦੇ ਜੇ ਟੀਕਾ ਟੱਲਾ ਲਾਣੇ ਵਾਪਸ ਆ ਜਾਂਦਾ, ਅੰਦਰ ਅੰਦਰ ਨਹੀਂ ਭਾਈ ਜਾਂਦਾ ਹਨਾ। ਤਜਰਬੇ ਕੀਤੇ। ਕੀ ਰੇਟ ਵਿਕਿਆ ਇੱਥੇ?
ਇੱਥੇ ਸੱਤ ਰੁਪਈਏ, ਅੱਠ ਰੁਪਈਏ।
ਸੱਤ ਅੱਠ ਰੁਪਈਏ ਕਿਲੋ ਜਿਹੜੀ ਸੈਂਚਰੀ ਚੱਲੀ ਜਾਂਦੀ ਹੈ ਬਈ ਇੱਥੇ ਮੰਡੀ ਦੇ ਵਿੱਚ।
ਹਾਂਜੀ,
ਰੋਜ਼ ਦਾ ਰੇਟ ਕੱਲ ਕਿੰਨਾ ਸੀਗਾ?
ਰੋਜ਼ ਆਈ।
ਕੱਲ
ਕੱਲ ਕੱਲ ਸੱਤ ਰੁਪਏ ਵਿੱਚ,
ਕੱਲ੍ਹ ਸੱਤ ਰੁਪਈਏ ਸੀ,
ਕੱਲ ਵੀਰੋ ਮੈਨੂੰ ਲੱਗਦਾ ਕੋਟਕਪੂਰੇ ਦੀ ਮੰਡੀ 'ਚ ਪੰਜ ਛੇ ਰੁਪਈਏ ਵਿਕੀ ਜਾਂਦਾ ਸੀ ਬਾਕੀ ਆ, ਤੇ ਇੱਥੇ ਸੱਤ ਅੱਠ,
ਹਾਂ ਕੱਲ ਪੰਜ ਛੇ ਕੋਟਕਪੂਰੇ ਵਿਕਿਆ ਅੱਜ।
ਇੱਥੇ ਸੱਤ ਰੁਪਈਏ।
ਦੋ ਕੁ ਰੁਪਈਏ ਦਾ ਫਰਕ ਆ ਬਾਈ ਦੋਵਾਂ ਮੰਡੀਆਂ ਦੇ ਵਿੱਚ, ਐਵੇਂ ਕਹਿ ਦਈਏ ਤੁਹਾਨੂੰ ਹਨਾ ਮਤੀਰੇ ਦਾ।
ਹਾਂਜੀ,
ਤੇ ਕੁਆਲਿਟੀ ਸ਼ਾਨਦਾਰ ਆ ਬਾਈ, ਵਧੀਆ ਕੁਆਲਿਟੀ। ਬਾਕੀ ਕੁਆਲਿਟੀ ਦੇ ਸਿਰ ਤੇ ਰੇਟ ਲੱਗਣਾ।
ਕੁਆਲਿਟੀ ਬਹੁਤ ਵਧੀਆ ਸੀ।
ਕਿਹੜਾ ਪਿੰਡ ਆ ਬਾਈ ਆਪਣਾ?
ਮਾਲਾ
ਮਾਲਾ ਪਿੰਡ, ਠੀਕ ਆ। ਬਾਈ ਦਾ ਪਿੰਡ ਹੈਗਾ ਮਾਲਾ। ਕੱਲਾ ਸੈਂਚਰੀ ਲਾਉਂਦੇ ਕਿ ਹੋਰ ਵੀ?
ਸੈਂਚਰੀ ਲਾਈ ਹੈ ਜੀ ਕੱਲੀ, ਖੀਰਾ ਵੀ ਲਾਇਆ ਵਾ, ਖੀਰਾ ਵੀ,
ਠੀਕ ਆ, ਸੈਂਚਰੀ ਲਾਈ ਆ, ਠੀਕ ਆ।
ਖੀਰਾ ਵੀ ਲਾਇਆ।
ਖੀਰਾ ਕੀ ਚੱਲਿਆ ਬਾਈ?
ਖੀਰਾ ਜੀ ਇੱਥੇ ਪਹਿਲਾਂ ਸਤਾਰਾਂ ਅਠਾਰਾਂ ਵਿੱਚ ਜੀ,
ਠੀਕ ਆ। ਅੱਜ ਕਿੰਨਾ ਚੱਲਿਆ? ਆਹ ਕੁਆਲਿਟੀ ਹੈ ਜਿਹੜੀ, ਇਹ ਕੀ ਰੇਟ ਵਿਕਿਆ?
ਇਹ ਅਠਾਰਾਂ ਰੁਪਏ ਵਿੱਚ ਜੀ ਪਹਿਲਾਂ ਸਵੇਰੇ ਸਵੇਰੇ, ਹੁਣ ਪੰਦਰਾਂ ਰੁਪਏ
ਹੁਣ ਪੰਦਰਾਂ ਰੁਪਈਏ ਹੋ ਗਿਆ।
ਇਹ ਮੀਡੀਆ ਵਾਲੇ ਆਏ।
ਤੇ ਚੈਨਾ ਖੀਰਾ ਦਾ ਰੇਟ ਕਿੰਨਾ?
ਉਹਦਾ ਨਹੀਂ ਪਤਾ ਜੀ ਆਪਾਂ ਨੂੰ।
ਅੱਛਾ, ਉਹਦਾ ਨਹੀਂ ਪਤਾ, ਠੀਕ ਆ, ਇਹਦਾ ਹੀ ਪਤਾ। ਪੰਦਰਾਂ ਅਠਾਰਾਂ ਰੁਪਈਏ ਰੇਟ,
ਕੀ ਰੇਟ ਵਿੱਚ ਉਹ? ਪੈਂਤੀ ਚਾਲੀ, ਪੈਂਤੀ ਚਾਲੀ ਰੇਟ।
ਪੈਂਤੀ ਚਾਲੀ ਰੁਪਈਏ ਜਿਹੜਾ ਬਾਈ ਚੈਨਾ ਖੀਰਾ ਵਿਕਿਆ ਗਿਆ। ਠੀਕ ਹੈ ਭਰਾ, ਓਕੇ ਬਾਈ, ਮਿਹਰਬਾਨੀ।
Thank you ਜੀ।
ਕੇਲਿਆਂ ਦੀ ਕੁਆਲਿਟੀ ਵਿਖਾਈ, ਕੇਲੇ ਜਿਵੇਂ ਆਉਂਦੇ ਆ ਵੀਰੋ, ਕੁਆਲਿਟੀ ਤੁਹਾਨੂੰ ਵਿਖਾ ਦਿਆਂਗੇ। ਬਾਈ ਕੀ ਵਾਲਾ ਕੇਲੇ ਕੀ ਰੇਟ ਆ? ਆਹ ਵੀਹ ਰੁਪਈਏ ਦੇ, ਉਹ ਪਰਲੇ ਜਿਹੜੇ ਚੰਗੇ ਪਏ ਵਧੀਆ ਪੱਚੀ ਰੁਪਈਏ ਕਿਲੋ ਬਾਈ ਕੇਲੇ ਚੱਲੀ ਜਾਂਦੇ। ਕੁਆਲਿਟੀ ਵਿਖਾ ਦੀ ਤੁਹਾਨੂੰ ਇੱਥੇ ਮੰਡੀ ਦੇ ਰੇਟ ਤਾਜ਼ੇ, ਅੰਦਰੋਂ ਥੋਕ ਮਾਲ ਦਾ ਰੇਟ ਆ ਬਾਈ ਇਹ ਪੱਚੀ ਰੁਪਈਏ ਕਿਲੋ ਆ ਜਿਹੜੇ ਵਿਕੀ ਜਾਂਦੇ ਆ ਬਾਈ। ਹੋਰ ਬਾਬੂ ਜੀ ਕੀ ਹਾਲ ਆ ਜੀ? ਤੇ ਅੰਬ ਕੀ ਕਰਦੇ ਅੱਜ ਜੀ?
ਅੰਬ ਸੱਤਰ ਰੁਪਏ ਕਿਲੋ ਹੈ ਜੀ।
ਸੱਤਰ ਰੁਪਈਏ ਕਿਲੋ ਬਾਈ ਜਿਹੜਾ ਇਹ ਕਿਹੜਾ ਬਾਈ ਦਾ ਸਫੈਦਾ ਅੰਬ, ਸਫੈਦਾ ਅੰਬ ਬਾਈ ਜੀ ਇਹ ਸੱਤਰ ਰੁਪਈਏ ਕਿਲੋ। ਦਸਹਿਰੀ ਕੀ ਚੱਲਿਆ ਅੱਜ ਜੀ?
ਚਾਲੀ ਰੁਪਏ ਕਿਲੋ।
ਠੀਕ ਆ, ਦਸਹਿਰੀ ਚੱਲਿਆ ਬਾਈ ਚਾਲੀ ਰੁਪਈਏ ਕਿਲੋ। ਇੱਧਰ ਕੁਆਲਿਟੀ ਵਿਖਾਈ ਹੈ ਜੀ ਨਾ, ਚਾਲੀ ਰੁਪਈਏ ਕਿਲੋ ਮਿੱਤਰੋ ਜਿਹੜਾ ਦਸਹਿਰੀ ਅੰਬ ਚੱਲਿਆ, ਤਾਜ਼ੇ ਰੇਟ ਆ। ਅੱਗੇ ਸੱਠ ਪੈਂਹਠ ਤੋਂ ਮੁੜਿਆ ਬਾਈ, ਅੱਜ ਹੋ ਗਏ ਚਾਲੀ ਰੁਪਈਏ ਹਨਾ ਜੀ। ਤੇ ਆਪਣੇ ਆ ਕੀ ਰੇਟ ਚੱਲੀ ਹੈ ਜੀ ਅੰਗੂਰ? ਇਹਦਾ ਸਟੋਰ ਵਾਲੇ ਹਨਾ ਜੀ, ਸਟੋਰ ਵਾਲੇ ਅੰਗੂਰ ਆ ਰਹੇ ਆ ਬਈ, ਫਰੈਸ਼ ਨਹੀਂ ਆ ਰਹੇ ਹਨਾ। ਤੇ ਇਹਨਾਂ ਦਾ ਕਰੇਟ ਕਿੰਨੇ ਦਾ ਜੀ?
ਚਾਰ ਸੌ ਰੁਪਏ ਦਾ ਦਸ ਕਿਲੋ।
ਚਾਰ ਸੌ ਰੁਪਈਏ ਦਾ, ਚਾਲੀ ਰੁਪਈਏ ਕਿਲੋ ਸਿਰਫ ਜਿਹੜੇ ਬਈ ਅੰਗੂਰ ਤੁਹਾਨੂੰ ਇੱਥੇ ਮਿਲੀ ਜਾਂਦੇ ਆ ਫਰੀਦਕੋਟ ਮੰਡੀ ਦੇ ਵਿੱਚ। ਇਹ ਹੈਗੇ ਸਟੋਰਾਂ ਵਾਲੇ। ਤੇ ਬਾਕੀ ਲੀਚੀ, ਲੀਚੀ ਵਿਖਾ ਦੇ। ਲੀਚੀ ਬਾਊ ਕੀ ਕਰਦੀ? ਲੀਚੀ ਬਾਈ ਵਿਕੀ ਆ ਅੱਸੀ ਰੁਪਈਏ ਕਿਲੋ, ਐਨ ਕੁਆਲਿਟੀ ਵੇਖ ਲਓ ਤੁਸੀਂ, ਸ਼ਾਨਦਾਰ ਕੁਆਲਿਟੀ, ਅੱਸੀ ਰੁਪਈਏ ਕਿਲੋ ਜਿਹੜੀ ਬਾਈ ਲੀਚੀ ਵਿਕੀ ਆ ਮਿੱਤਰੋ। ਆ ਜਾਓ ਬਾਈ ਅੱਗੇ ਚੱਲੀਏ। ਬਾਈ ਕੀ ਹਾਲ ਆ ਜੀ?
ਕੱਲ ਸੀ ਭਾਜੀ ਜੀ ਕਿਵੇਂ ਹੋ?
ਤੇ ਬਾਈ ਜੀ ਆਪਣੇ ਆਲੂ ਬੁਖਾਰੇ ਕੀ ਕਰਦੇ ਅੱਜ?
ਇੱਕ ਸੌ ਸੱਠ ਰੁਪਏ ਕਿਲੋ, ਇੱਕ ਸੌ ਚਾਲੀ ਰੁਪਏ।
ਠੀਕ ਹੈ ਜੀ, ਵਿਖਾ ਦੀ ਕੁਆਲਿਟੀ। ਇੱਕ ਸੌ ਸੱਠ ਰੁਪਈਏ ਕਿਲੋ ਮਿੱਤਰੋ, ਆਹ ਜਾਨੀ ਟੌਪ ਕੁਆਲਿਟੀ ਚੱਲੀ ਜਾਂਦੀ ਆ। ਤੇ ਆਹ ਚੱਲੇ ਇੱਕ ਸੌ ਚਾਲੀ ਰੁਪਈਏ ਕਿਲੋ। ਸੇ ਦੀ ਪੇਟੀ ਕਿੰਨੇ ਦੀ ਹੈ ਜੀ? ਸੇ ਦੀ
ਸੇਬ ਦੀ ਬੇੜੀ ਬਾਰਾਂ ਸੌ ਰੁਪਏ।
ਕਿੰਨੇ ਕਿਲੋ? ਦਸ ਕਿਲੋ ਸੇਬ ਦੀ ਪੇਟੀ ਬਾਈ ਬਾਰਾਂ ਸੌ ਰੁਪਈਏ ਦੀ, ਦਸ ਕਿਲੋ ਸੇਬ ਇਹਦੇ ਚ। ਸਟੋਰ ਵਾਲੇ ਸੇਬ ਤੁਹਾਨੂੰ ਦੱਸ ਦਈਏ, ਠੰਡੇ ਠਾਰ ਐ ਪਏ ਹੁਣੇ ਫਰਿੱਜ ਚੋਂ ਕੱਢੇ ਆ ਬਾਈ। ਤੇ ਬਾਕੀ ਜਿਹੜੇ ਨਿੰਬੂ ਆ ਬਾਈ, ਨਿੰਬੂ ਕਿੰਨੇ ਚੱਲੇ ਅੱਜ ਜੀ?
ਨਿੰਬੂ ਅੱਸੀ ਰੁਪਏ ਕਿਲੋ।
ਨਿੰਬੂ ਬਾਈ ਚੱਲਿਆ ਅੱਸੀ ਰੁਪਈਏ ਕਿਲੋ ਅੱਜ, ਤਾਜ਼ੇ ਤਾਜ਼ੇ ਰੇਟ ਮਿੱਤਰੋ ਵਿਖਾ ਦਈਏ। ਇਧਰ ਇਧਰ ਲੈ ਕੇ ਅੱਸੀ ਰੁਪਈਏ ਕਿਲੋ ਜਿਹੜੇ ਬਾਈ ਨਿੰਬੂ ਚੱਲੇ ਆ।
ਜੀ ਦੱਸੋ, ਦਸ ਰੁਪਏ ਕਿਲੋ ਹੈ।
ਓਕੇ, ਕੀ ਹਾਲ ਆ ਬਾਈ? ਇਹ ਗੋਭੀ ਬਾਈ ਐਂ ਕਾਹਦੇ ਨਾਲ ਹੋ ਗਈ ਇਹ?
ਅੱਲਾ ਹੀ ਜਾਣਦਾ, ਅੱਲਾ ਹੀ ਜਾਣਦਾ।
ਹੈ ਨਹੀਂ ਖਰਾਬ ਹੋ ਗਈ ਇਹ ਕਿ ਕਿਵੇਂ?
ਨਹੀਂ ਖਰਾਬ ਤਾਂ ਕੀ ਹੋਣਾ, ਬਸ ਰੰਗ ਇਹ ਬਸ ਗਰਮੀ ਕਰਕੇ ਤੇ ਵੈਸੇ ਬੀ ਦਾ ਹੀ ਫਰਕ ਹੁੰਦਾ।
ਰੰਗ ਬਦਲ ਗਿਆ ਨਾ ਗਰਮੀ ਕਰਕੇ ਵੀ ਦਾ ਹੀ ਫਰਕ ਆ। ਦਸ ਰੁਪਈਏ ਕਿਲੋ ਬਾਈ ਜਿਹੜਾ ਲਫਾਫਾ, ਇਹ ਲਫਾਫਾ ਕਿੰਨੇ ਦਾ ਬਣ ਗਿਆ? ਕਿੰਨੇ ਕਿਲੋ ਦਾ?
ਬੰਟੀ ਓਏ,
ਵੀਹ ਕਿਲੋ ਹੋਊ? ਪੰਦਰਾਂ ਪੰਦਰਾਂ ਕਿਲੋ ਦਾ ਲਫਾਫਾ ਡੇਢ ਸੌ ਰੁਪਈਏ ਦਾ ਯਾਨੀ ਲਫਾਫਾ ਮਿਲੀ ਜਾਂਦਾ ਬਈ ਇਹਦੇ ਫਰੀਦਕੋਟ ਦੀ ਮੰਡੀ ਦਸ ਰੁਪਈਏ ਕਿਲੋ,
ਪੰਦਰਾਂ ਕਿਲੋ। ਨੱਬੇ ਦਸ ਬਾਰਾਂ ਵੀ ਬਸ।
ਦਸ ਬਾਰਾਂ ਰੁਪਈਏ ਕਿਲੋ, ਬਾਕੀ ਦੋ ਚਾਰ ਇੱਧਰ ਉੱਧਰ ਹੋ ਜਾਂਦਾ ਰੇਟ।
ਹਾਂਜੀ,
ਇਹ ਬਾਈ ਕੀ ਚੱਕਰ ਬਣਿਆ ਇਹਨੂੰ ਗੋਭੀ ਨੂੰ?
ਇਹ ਨਹੀਂ ਕਹਿ ਸਕਦੇ, ਗਰਮੀ ਕਰਕੇ ਹੀ ਹੈ ਬਸ, ਗਰਮੀ ਬਹੁਤ ਐਤਕੀ।
ਹੂੰ ਇੱਕ ਰੁੱਤ ਹੈ ਨਹੀਂ ਹੋਣਾ ਨਾ, ਮੇਨ ਮੁੱਕ ਦੀ ਗੱਲ ਇਹ ਆ, ਰੁੱਤ ਰਹੀ, ਰੁੱਤ ਹੈ ਨਹੀਂ।
ਹਾਂ ਸਹੀ ਗੱਲ ਹੈ।
ਹਾਂ ਆ ਜਾਓ ਬਈ ਅੱਗੇ ਚੱਲੀਏ। ਬਾਕੀ ਬਾਈ ਪਹਾੜੀ ਮਿਰਚ ਕੀ ਚੱਲੀ ਅੱਜ?
ਪੈਂਤੀ ਰੁਪਏ ਕਿਲੋ।
ਪੈਂਤੀ ਰੁਪਈਏ ਕਿਲੋ ਬਾਈ ਜਿਹੜੀ ਪਹਾੜੀ ਮਿਰਚ ਆ, ਰੇਸ ਫੜੀ ਐ ਇਹਨੇ ਅੱਗੇ ਪੰਦਰਾਂ ਪੰਦਰਾਂ ਰੁਪਈਏ ਕਿਲੋ ਜਿਹੜੀ ਬਾਈ ਵਿਕੀ ਜਾਂਦੀ, ਅੱਜ ਹੋ ਗਈ ਪੈਂਤੀ ਰੁਪਈਏ ਹਨਾ, ਪੰਦਰਾਂ ਪੰਦਰਾਂ ਦੀ। ਚੌਲੇ ਬਾਈ ਸੱਠ ਰੁਪਈਏ ਕਿਲੋ ਬਾਈ ਜਿਹੜੇ ਚੌਲੇ ਇੱਥੇ ਵਿਕੀ ਜਾਂਦੇ, ਸੱਤਰ ਰੁਪਈਏ ਸਿਰਾ ਕੁਆਲਿਟੀ ਵਿਕੀ ਆ, ਸੱਠ ਕੁ ਰੁਪਈਏ ਨੇੜੇ ਤੇੜੇ ਵਿਕੀ ਜਾਂਦੇ ਆ। ਕੁਆਲਿਟੀ ਵਿਖਾ ਦੀ ਬਾਈ। ਠੀਕ ਆ ਭਰਾ, ਕਿਹੜਾ ਪਿੰਡ ਆਪਣਾ ਜੀ?
ਛੇ ਵਧੀਆ ਇਹ ਲੋਕਲ ਹੀ ਆ,
ਲੋਕਲ ਹੀ। ਇੱਥੋਂ ਸਬਜ਼ੀ ਲੈ ਕੇ ਆਉਂਦੇ ਫਿਰ?
ਇਹ ਹੀ ਕਿਰਾਏ ਦਾ ਕੰਮ ਹੈ।
ਠੀਕ ਆ, ਕਿਰਾਇਆ ਲਾਉਂਦੇ ਆ। ਠੀਕ ਆ, ਕੀ ਹਿਸਾਬ ਨਾਲ ਰਹਿੰਦਾ ਆਪਣਾ ਕਿਰਾਇਆ ਜੀ?
ਇਹ ਛੇ ਸੱਤ ਰੁਪਈਏ ਨਗਦ ਦਾ,
ਛੇ ਸੱਤ ਰੁਪਈਏ।
ਨਗਦ ਦਾ ਇੱਕ ਨਗਦ ਦਾ।
ਅੱਛਾ, ਇੱਕ ਨਗ ਦਾ ਛੇ ਸੱਤ, ਜਿੰਨੇ ਨਗ ਧਰਦੇ ਤੇ ਦੂਰ ਬਾੜ ਦਾ।
ਦੂਰ ਵਾਰ ਦਾ ਤਾਂ ਮੁਕਾ ਲਈਦਾ ਉਹਨਾਂ ਨਾਲ।
ਅੱਛਾ, ਉਹ ਮੁਕਾ ਲਈਦਾ ਅੱਡ। ਠੀਕ ਆ, ਨਹੀਂ ਨਹੀਂ ਵਧੀਆ, ਹੋਰ ਠੀਕ ਆ ਇਸੇ ਤਾਂ ਕੰਮ।
ਗੋਲਾ ਬਾਈ
ਠੀਕ ਆ ਬਾਈ, ਆਪਣਾ ਬਾਈ ਇੱਥੇ ਕੀ ਕੰਮ ਆ, ਸਬਜ਼ੀ ਵੇਚਣ ਦਾ ਖਰੀਦਣ ਦਾ?
ਆ ਸਬਜ਼ੀ ਖਰੀਦ ਕੇ ਲੈ ਕੇ ਜਾਂਦੇ ਵੀਰੇ, ਦੁਕਾਨਾਂ ਆਪਣੀਆਂ ਡੋਲੇ ਵਾਲੇ।
ਠੀਕ ਆ,
ਕੱਦੂ ਅੱਜ ਬੱਤੀ ਤੇਤੀ ਰੁਪਏ,
ਸਿਰਾ ਨਹੀਂ ਜਿਹੜੀ ਟੌਪ ਦੀ ਕੁਆਲਿਟੀ, ਟੌਪ ਦੀ ਵਿਕੀ ਆ ਬਾਈ ਪੰਜਾਹ ਸੱਠ ਰੁਪਏ।
ਟੌਪ ਦਾ ਪੰਜਾਹ ਸੱਠ।
ਜਿਹੜਾ ਸਾਹਮਣੇ ਪਿਆ ਇਹ ਪਿਆ ਬੱਤੀ ਤੇਤੀ ਵਾਲਾ ਹਨਾ। ਗਰਮੀ ਗੁਰਮੀ ਕਰਕੇ ਰੇਟ ਰੂਟ ਕਿਵੇਂ ਵਧਣਗੇ ਘਟਣਗੇ?
ਗਰਮੀ ਤਾਂ ਹੱਦੋਂ ਜ਼ਿਆਦਾ ਆ ਬਈ, ਬੈਠੀ ਜਾਂਦੀ ਸਬਜ਼ੀ, ਪੈਸੇ ਨਹੀਂ ਪੂਰੇ ਹੁੰਦੇ ਗੇ।
ਹਾਂ ਤੇ ਐਤਕੀ ਉਹਨਾਂ ਦੇ ਤੇਜ਼ ਆ, ਕਹਿੰਦੇ ਪੈਸੇ ਵੱਟੀ ਬਹੁਤ ਜਾਂਦੇ ਕਹਿੰਦੇ ਬਾਈ।
ਹਾਂ, ਜੇ ਮੋਦੀ ਨਾਲ ਗੱਲ ਹੈਗੀ ਤਾਂ ਆਲੂ ਸਸਤੇ ਕਰਾ ਦਿਓ, ਗੰਢੇ ਸਸਤੇ ਕਰਾ ਦਿਓ।
ਸਭ ਇਹ ਡੇਲੀ ਦਾ ਪੰਦਰਾਂ ਸੌ ਦੋ ਹਜ਼ਾਰ ਰੁਪਇਆ ਕਮਾਉਂਦਾ ਬੰਦਾ ਇਹ।
ਉਹ ਯਾਰ ਸੁਬਾਹ ਉੱਠ ਕੇ ਚਾਰ ਵਜੇ ਵੀ ਆਉਨੇ ਆ,
ਹਾਂ
ਇੱਕ ਮਿੰਟ ਨਹੀਂ, ਉਹਦੇ ਬਾਰੇ ਸੁਣ,
ਇਹ ਵੀ ਦੇਖ ਤੋ।
ਆ ਵੀ ਆ ਬਾਈ ਨੇ ਵੀ ਕਰ ਕੈਮਰਾ,
ਕਹਿੰਦਾ ਸਬਜ਼ੀ ਲੈ ਕੇ ਜਾਂਦੇ
ਹਾਂ, ਇਹ ਵੀ
ਉਧਰ ਕਰਕੇ
ਇਹਦਾ ਫੇਰ ਵੀ ਗਲੀ ਗਲੀ ਬੈਠਾ ਕਮਾਉਂਦਾ ਤੇ ਤੂੰ ਕੁਰਸੀ ਤੇ ਬੈਠੇ ਬਣਾ ਲੈਣਾ ਚਾਰ ਹਜ਼ਾਰ ਹੈ।
ਦੇਖ ਯਾਰ, ਤੂੰ ਤਾਂ ਕੁਰਸੀ ਤੇ ਬੈਠਾ ਕਮਾ ਲੈਣਾ ਇੱਥੇ ਯਾਰ।
ਤੂੰ
ਇਹ ਇਹ
ਅਸੀਂ
ਕੁਰਸੀ ਤੇ ਬੈਠਾ ਸੌਦਾ ਕਿਸੇ
ਇਹ ਆੜਤੀਆਂ
ਸਾਰਾ ਦਿਨ ਤੁਰ ਫਿਰ ਕੇ ਕਮਾਉਨੇ ਆ।
ਦਾ, ਸਾਰਾ ਕੁਝ ਕਿਸੇ ਦਾ।
ਆਈ ਵੀਡੀਓ ਪਾ ਦੇਣੀ ਨੈਟ ਤੇ ਆਈ।
ਹੈ,
ਪਾ ਦਿਓ ਤੁਸੀਂ।
ਠੀਕ ਹੈ ਨਾ?
ਉਹ ਕੋਈ ਚੱਕਰ ਨਹੀਂ
ਕਿਵੇਂ
ਇਹ ਕੁਰਸੀ ਤੇ ਬੈਠਾ।
ਯਾਰ, ਉਹ ਸਾਡੇ ਭਰਾ ਯਾਰ।
ਫੇਸਬੁੱਕ ਤੇ ਪਾ ਦੇ, ਕਿਉਂ ਲੱਗਾ ਪਾਉਣੀ ਪਾ ਦੇ, ਸਹੀ ਸੱਚਾਈ ਇਹਦੇ ਚ ਯਾਰ।
ਹਾਂ ਠੀਕ ਆ, ਹਾਂ
ਅਸੀਂ ਸਵੇਰ ਉੱਠਦੇ ਆ, ਸਵੇਰ ਤਿੰਨ ਵਜੇ ਉੱਠਦੇ ਆ, ਮੰਡੀ ਆਉਂਦੇ ਆ, ਠੀਕ ਹੈ ਜੀ,
ਹੂੰ
ਨੌ ਵਜੇ ਕੇ ਸੋਨੇ
ਮੁੜ ਕੇ ਰਾਤ ਨੂੰ ਨੌ ਵਜੇ ਜਾਂਦੇ ਆ ਬਾਈ।
ਦਸ ਵਜੇ ਦੇ ਦਸ ਦਸ ਵਜੇ
ਹੂੰ ਕਮਾਈ ਤਾਂ ਕਰਨੀ ਆ,
ਕਮਾਈ ਤਾਂ ਕਰਨੀ ਯਾਰ ਬਾਈ ਸੌਦਾ।
ਦੇ ਦੋ ਘੰਟੇ ਸੋਨਾ ਮਿਲਦਾ, ਸਿਰਫ ਦੋ ਘੰਟੇ ਸੋਨਾ ਮਿਲਦਾ
ਕਮਾਈ ਕਮਾਈ ਕਰਨ ਨੂੰ ਬੈਠੇ ਕਿ ਨਹੀਂ ਸਾਰੇ ਬਾਈ?
ਜਾਇਜ਼ ਬਾਈ, ਜਾਇਜ਼ ਹੀ ਵੇਚੀ ਦੀ ਆ, ਨਜਾਇਜ਼ ਨਹੀਂ।
ਸਾਰਾ ਦਿਨ। ਜੇ ਸੌਦੇ ਦੇ ਨਾ ਖੜੀਏ, ਸੌਦੇ ਨਾ ਖੜੀਏ, ਸੌਦਾ ਸਾਰਾ ਪੱਲੇ ਪੈ ਜਾਂਦਾ।
ਹੂੰ ਬਿਲਕੁਲ ਬਿਲਕੁਲ।
ਇੱਥੇ ਕੋਈ ਤਰਸ ਨਹੀਂ ਕਰਦਾਗਾ।
ਹੂੰ ਹੋਰ ਭਰਾ ਤਾਂ ਠੀਕ ਆ? ਠੀਕ ਆ ਭਰਾ, ਵਧੀਆ ਕਾਇਮ।
ਬਸ ਓਕੇ ਓਕੇ ਓਕੇ।
ਗੰਢਿਆਂ ਦਾ ਵੀ ਲਾ ਦਿਓ।
ਗੰਡੇ ਦਾ ਲਾਤਾ ਬਾਈ ਤੇਤੀ ਚੌਂਤੀ ਰੁਪਈਏ। ਤੇ ਟਮਾਟਰ ਬਾਈ ਇੱਥੇ ਵੇਖਦੇ ਕੀ ਰੇਟ ਵਿਕਿਆ ਆਪਣੇ ਟਮਾਟਰ ਸੱਤ ਰੁਪਈਏ ਚੱਲੀ ਜਾਂਦੇ ਕੋਟ ਇੱਥੇ ਤਾਜੇ ਰੇਟ ਵੇ। ਬਾਈ ਇੱਥੇ ਟਮਾਟਰ ਕੀ ਰੇਟ ਵਿਕੀ ਜਾਂਦਾ?
ਹਾਂਜੀ
ਕੁਆਲਿਟੀ ਵਿਖਾ ਦੀ,
ਹਾਂਜੀ ਬਾਈ ਜੀ,
ਕੀ ਰੇਟ ਵਿਕੀ ਜਾਂਦਾ ਟਮਾਟਰ ਆਪਣਾ ਇੱਥੇ ਹੀ?
ਆਹ ਦਿੱਤਾ ਛੇ ਰੁਪਏ ਕਿਲੋ ਆ, ਆ ਅੱਠ ਰੁਪਏ ਕਿਲੋ ਆ, ਇੱਕ ਦਸ ਰੁਪਏ ਕਿਲੋ ਆ, ਆ ਚਾਰ ਰੁਪਏ ਕਿਲੋ ਆ, ਇੱਕ ਤਿੰਨ ਰੁਪਏ ਕਿਲੋ ਆ।
ਠੀਕ ਆ, ਸਾਰੀਆਂ ਵੈਰਾਈਟੀਆਂ।
ਸਾਰੀਆਂ।
ਟੌਪ ਦਾ ਟਮਾਟਰ ਕਿੰਨੇ ਦਾ ਵਿਕਿਆ ਜੀ?
ਹਾਂ,
ਟੌਪ ਦਾ ਟਮਾਟਰ ਜਿਹੜਾ ਸਿਰਾ ਰੇਟ ਕਿੰਨਾ ਨਿਕਲਿਆ?
ਸਿਰਾ ਰੇਟ ਜਿਹੜਾ ਟੌਪ ਦਾ ਟਮਾਟਰ ਦਸ ਰੁਪਏ ਦਾ।
ਦਸ ਰੁਪਈਏ ਕਿਲੋ ਬਈ ਇੱਥੇ ਜਾਨੀ ਟੌਪ ਦਾ ਰੇਟ ਚੱਲੀ ਜਾਂਦਾ ਕੋਈ ਟੌਪ।
ਕੱਲ ਇੱਥੇ ਵਿਕਿਆ ਬਾਰਾਂ ਤੇਰਾਂ।
ਠੀਕ ਆ,
ਇਹ ਜਿਹੜੀ ਕੁਆਲਿਟੀਆਂ ਹੁੰਦੀਆਂ ਅੱਡੋ ਅੱਡੀ ਹੈ। ਆਹ ਹੁਣ ਆਹ ਹੁਣ ਆਪਾਂ ਤਿੰਨ ਰੁਪਏ ਦੇਣ ਨੂੰ ਤਿਆਰ ਹੈ,
ਜਾਨੀ ਹੈਗਾ ਫਰਕ ਦੋ। ਅੱਛਾ ਵਾਲਾ ਜਿਵੇਂ ਤਿੰਨ ਤਿੰਨ ਬਾਈ, ਬਾਕੀ ਕੁਆਲਿਟੀ ਦਾ ਫਰਕ ਹੁੰਦਾ ਮਿੱਤਰੋ।
ਆਹ ਆਪਾਂ ਚਾਰ ਰੁਪਏ ਦੇਣ ਨੂੰ ਤਿਆਰ ਹੈ, ਆਹ ਅੱਠ ਰੁਪਏ ਦੇਣ ਨੂੰ ਤਿਆਰ ਹੈ।
ਠੀਕ ਆ ਠੀਕ ਆ, ਕੁਆਲਿਟੀ ਦਾ ਹੀ ਮੁੱਲ ਆ।
ਕੁਆਲਿਟੀ ਦਾ ਮੁੱਲ।
ਹਾਂ, ਕਿਹੜਾ ਪਿੰਡ ਆਪਣਾ ਜੀ?
ਪਿੰਡ ਦੀਆਂ ਦੁਕਾਨ ਨਹੀਂ ਆਪਣੇ।
ਠੀਕ ਆ, ਦੁਕਾਨ ਹੀ ਆਪਣੀ ਆ ਬਾਈ, ਦੁਕਾਨ ਖੜੇ ਆ ਆਪਾਂ ਸਤਾਰਾਂ ਨੰਬਰ ਤੇ ਆ ਨਾ ਜੀ, ਸਤਨਾਮ ਦੁਕਾਨ ਤੇ ਖੜੇ ਬਾਈ, ਦੁਕਾਨ ਨੰਬਰ ਸਤਾਰਾਂ। ਬਾਕੀ ਸੇਮ ਸੇਮ ਰੇਟ ਹੀ ਆ ਵੀਰੋ, ਇੱਕ ਦੋ ਰੁਪਈਆਂ ਦਾ ਕੋਈ ਬਾਹਲਾ ਫਰਕ ਨਹੀਂਗਾ ਹਨਾ। ਟਮਾਟਰ ਆ ਜਿਹੜਾ ਲਾਲ ਐਨ ਜਮਾਂ ਟਮਾਟਰ ਪਿਆ ਇਹਦਾ ਕੀ ਰੇਟ ਆ?
ਦਸ ਰੁਪਏ ਕਿਲੋ ਬੇਟਾ ਇਹ।
ਦਸ ਰੁਪਈਏ ਬਾਈ। ਆ ਟਮਾਟਰ ਦੀ ਕੁਆਲਿਟੀ ਦੇ ਮਿੱਤਰੋ ਫਿਰ ਫਰਕ ਆ, ਇਹ ਆ ਗਿਆ ਦਸ ਰੁਪਈਏ ਕਿਲੋ। ਅੰਦਰਲੇ ਰੇਟ ਆ ਬਾਈ, ਇਹ ਥੋਕ ਮਾਲ ਦੇ ਰੇਟ ਆ ਬਾਈ, ਇਹ ਪਰਚੂਨ ਦੇ ਰੇਟ ਨਹੀਂਗੇ। ਠੀਕ ਹੈ ਜੀ, ਪਰਚੂਨ ਵੀ ਦੇ ਦਿੰਦੇ ਕਿ ਨਹੀਂ ਆਪਣਾ ਥੋਕ ਮਾਲ?
ਨਹੀਂ ਜੀ, ਪਰਚੂਨ ਨਹੀਂ ਦਿੰਦੇ, ਥੋਕ ਮਾਲ ਆ ਇਹ, ਪਰਚੂਨ ਨਹੀਂ।
ਥੋਕ ਮਾਲ ਦਾ ਇੱਕ ਬਾਈ ਇਹ ਰੇਟ ਆ। ਹਾਂ, ਥੋਕ ਮਾਲ ਦਾ ਰੇਟ ਆ ਅੰਦਰਲਾ ਦਸ ਰੁਪਈਏ, ਬਾਹਰੋਂ ਤੁਹਾਨੂੰ ਕਿੰਨਾ ਵੀ ਮਿਲ ਸਕਦਾ। ਹਰੀਆਂ ਮਿਰਚਾਂ ਦੇ ਰੇਟ ਮਿੱਤਰੋ ਪੁੱਛਦੇ ਬਾਈ, ਹਰੀਆਂ ਮਿਰਚਾਂ ਕੀ ਵੇਚ ਗਿਆ ਅੱਜ? ਪੰਤਾਲੀ ਰੁਪਈਏ ਹਰੀ ਮਿਰਚ, ਜਿਹੜੀ ਟੌਪ ਦੀ ਮਿਰਚ ਐਨ ਕੜੱਤਣ ਵਾਲੀ ਆਹ, ਇਹ ਕੀ ਰੇਟ ਵਿਕੀ ਹੈ?
ਪੰਜਾਹ ਰੁਪਏ
ਇਹ ਵਿਕੀ ਆ ਬਾਈ ਪੰਜਾਹ ਰੁਪਈਏ ਕਿਲੋ। ਹੋਰ ਕਿਹੜੀ ਕਿਹੜੀ ਵੈਰਾਈਟੀ ਆ ਬਾਈ ਆਪਣੇ?
ਆਹੀ ਵੈਰਾਈਟੀ ਹੈ ਬਾਬੂ ਜੀ,
ਇਹ ਬਾਈ ਦਾ ਮਿਰਚਾਂ ਦਾ ਹੀ ਕੰਮ ਆ ਮੇਨ। ਉਹ ਵਿਕੀ ਆ ਕਿੰਨੀ? ਪੰਤਾਲੀ, ਤੇ ਇਹ ਵਿਕੀ ਆ ਪੰਜਾਹ ਰੁਪਈਏ ਕਿਲੋ।
ਪੰਜਾਹ ਰੁਪਏ।
ਤੇ ਮਿਰਚਾਂ ਵੀਰੋ ਤੇਜ਼ ਹੋਈਆਂ ਅੱਗੇ ਨਾਲੋਂ, ਪਹਿਲਾਂ ਪੈਂਤੀ ਪੈਂਤੀ ਵੀ ਚਾਲੀ ਚੱਲੀ ਜਾਂਦੀਆਂ। ਸੱਤਰ ਰੁਪਈਏ ਵਿਕੀ ਅੱਜ ਕੋਈ ਮਿਰਚ
नहीं, अभी तो कोई नहीं बिकी है, कल भी नहीं बिकी।
ਕੱਲ? ਠੀਕ ਆ, ਪੰਜਾਹ ਰੁਪਈਏ ਜਾਨੀ ਟੌਪ ਦਾ ਰੇਟ ਚੱਲੀ ਜਾਂਦਾ ਬਈ ਮਿਰਚ ਦਾ ਫਰੀਦਕੋਟ ਦੀ ਮੰਡੀ ਦੇ ਵਿੱਚ। ਠੀਕ ਆ ਭਰਾ। ਕੀ ਬਾਈ?
ਇਹ ਮੋਦੀ ਨੇ ਭੇਜਿਆ ਤੁਹਾਨੂੰ?
ਹਾਂਜੀ, ਅਰਬੀ ਅਰਬੀ ਵੇਖ ਕੇ ਬਾਈ ਕੀ ਰੇਟ ਚੱਲੀ ਜਾਂਦੀ ਹੈ, ਤੇ ਅਰਬੀ ਦੀ ਕੁਆਲਿਟੀ ਮਿੱਤਰੋ ਚੈੱਕ ਕਰ ਲਓ ਜੇ। ਇੱਥੇ ਲਸਣ ਮਿਲ ਗਿਆ ਬਾਈ ਆਪਾਂ ਨੂੰ ਫਿਲਹਾਲ, ਕੱਲ ਪਰਸੋਂ ਦੇ ਗੁੰਮਸ਼ੁਦਾ ਹੋਏ ਸੀਗੇ, ਲਸਣ ਵੇਖ ਕੇ ਮਨ ਜਾ ਖੜਿਆ, ਤੇ ਰੇਟ ਬਾਕੀ ਪਤਾ ਕਰਦੇ ਆ ਬਾਈ। ਬਾਈ ਅਰਬੀ ਕਿੰਨੀ ਵਿਕੀ ਅੱਜ ਜੀ? ਹਾਂ ਬਾਈ, ਅਰਬੀ ਕਿੰਨੀ ਵਿਕੀ ਅੱਜ?
ਅੱਜ ਅਰਬੀ ਚਾਲੀ ਰੁਪਏ ਕਿਲੋ।
ਚਾਲੀ ਰੁਪਈਏ ਕਿਲੋ ਬਾਈ ਜਿਹੜੀ ਅਰਬੀ ਇੱਥੇ ਵਿਕੀ ਆ ਫਰੀਦਕੋਟ ਦੀ ਮੰਡੀ ਦੇ ਵਿੱਚ ਵੀਰੋ। ਕੁਆਲਿਟੀ ਚੈੱਕ ਕਰ ਲਿਓ ਜੇ। ਲਸਣ ਮਿਲ ਗਿਆ ਆਪਾਂ ਨੂੰ। ਲਸਣ ਕੀ ਵਾਲਾ ਬਾਈ? ਆ ਲਸਣ ਆਪਣੇ ਪਏ ਬਾਈ?
ਨਹੀਂ, ਉਹ ਬਾਈ ਦਾ।
ਹਾਂ ਬਾਈ ਦਾ ਕੀ ਵਾਲਾ ਜੀ ਲਸਣ ਬਾਈ ਆਪਣੇ ਪਏ ਆ?
ਕੋਟਕਪੂਰਾ ਦੀ ਮੰਡੀ ਦੇ ਵਿੱਚ ਫਿਲਹਾਲ ਇਹ ਕੱਲ ਗੁੰਮਸ਼ੁਦਾ ਰਿਹਾ ਬਾਈ, ਇੱਥੇ ਆਪਾਂ ਨੂੰ ਦਰਸ਼ਨ ਹੋ ਗਏ ਲਸਣਾਂ ਦੇ। ਕੀ ਰੇਟ ਆ ਬਾਈ ਕਰਦੇ?
ਰੇਟ ਇੱਕ ਸੌ ਅੱਸੀ ਨੈਟ ਆ ਜੀ।
ਇੱਕ ਸੌ ਤੇ ਅੱਸੀ ਰੁਪਏ ਜਿਹੜੀ ਆਹ ਕੁਆਲਿਟੀ ਵਿਖਾ ਦੀ ਸਲੜ। ਉਹ ਜਿਹੜਾ ਬਰੀਕ ਲਸਣ ਆ ਗਿਆ ਉਹਦਾ ਥੋੜਾ ਰੇਟ ਘੱਟ ਰਹਿੰਦਾ ਜੀ।
ਹਾਂ ਹਾਂ, ਉਹਦਾ ਰੇਟ ਘੱਟ ਹੀ ਹੋਣਾ, ਇੱਕ ਸੌ ਚਾਲੀ ਨੈਟ ਹੋਣਾ।
ਠੀਕ ਆ, ਇੱਕ ਸੌ ਇੱਕ ਸੌ ਅੱਸੀ ਰੁਪਏ ਟੌਪ ਦਾ ਲਸਣ ਆ ਬਾਈ ਜਿਹੜਾ ਫਰੀਦਕੋਟ ਦੀ ਮੰਡੀ ਦੇ ਵਿੱਚ ਵਿਕੀ ਜਾਂਦਾ। ਕੱਲ ਕੋਟਕਪੂਰੇ ਦਰਸ਼ਨ ਨਹੀਂ ਹੋਏ, ਇੱਥੇ ਦਰਸ਼ਨ ਜ਼ਰੂਰ ਹੋ ਗਏ। ਤੇ ਅਦਕਰ ਹੈਗਾ ਬਾਈ?
ਹਾਂਜੀ, ਨਹੀਂ ਨਹੀਂ।
ਅਦਕਰ ਅਦਕਰ ਨਹੀਂ ਆਇਆ ਬਾਈ ਇੱਥੇ ਵੀ, ਇੱਥੇ ਵੀ ਨਹੀਂ ਦਰਸ਼ਨ ਹੋਇਆ ਤਾਂ ਕਦੇ ਕੱਲੇ ਲਸਣ ਦੇ ਹੋਏ। ਦੋ ਸੌ ਰੁਪਏ ਕਿਲੋ ਜਿਹੜਾ ਲਸਣ ਇੱਥੇ ਵਗ ਗਿਆ ਜਾ ਕਰਾਂ। ਕੀ ਹਾਲ ਆ ਜੀ?
ਠੀਕ ਆ, ਹੋਰ ਬਾਈ?
ਜੀ ਆਹ ਆਪਣੀ ਬੰਦ ਗੋਭੀ ਕਿੰਨੀ ਚੱਲੀ ਅੱਜ ਜੀ?
ਹੈ
ਟੌਪ ਦੀ ਕੁਆਲਿਟੀ ਬੰਦ ਗੋਭੀ ਕੀ ਰੇਟ ਵਿਕੀ ਹੈ ਜੀ?
ਟੌਪ ਦੀ ਕੁਆਲਿਟੀ ਬਾਈ ਵੀਹ ਰੁਪਏ ਨੈਟ, ਅਠਾਰਾਂ ਰੁਪਏ ਨੈਟ।
ਵੀਹ ਰੁਪਏ ਕਿਲੋ ਜਿਹੜੀ ਬਾਈ ਬੰਦ ਗੋਭੀ ਚੱਲੀ ਜਾਂਦੀ ਹੈ। ਇਹ ਕੀ ਰੇਟ ਆ ਜਿਹੜੀ ਆ ਪਈ ਹੈ ਜੀ?
ਇਹ ਇਹ ਅਠਾਰਾਂ ਰੁਪਏ ਕਿਲੋ ਜੀ।
ਇਹ ਅਠਾਰਾਂ ਰੁਪਏ ਟੌਪ ਦੀ ਕੁਆਲਿਟੀ ਵਿਕੀ ਇੱਥੇ ਵੀਹ ਰੁਪਏ ਕਿਲੋ। ਆਹ ਪਿਆ ਬਾਈ ਅਦਰਕ ਵੀ ਮਿਲ ਗਿਆ ਆਪਾਂ ਨੂੰ ਮੰਡੀ ਦੇ ਵਿੱਚ। ਇਹ ਬਾਈ ਤੁਹਾਨੂੰ ਦੱਸ ਦਈਏ ਵੀ ਠੰਡਾ ਠੰਡਾ ਸਟੋਰਾਂ ਵਾਲਾ ਅਦਰਕ ਆਈ ਜਾਂਦਾ, ਤਾਜ਼ਾ ਅਦਰਕ ਨਹੀਂ ਆਈ ਜਾਂਦਾ। ਹੁਣ ਪੁੱਛਦੇ ਆ ਬਾਈ ਤੋਂ ਬਾਕੀ ਰੇਟ ਆ ਜਿਹੜੇ ਬਾਈ ਅਦਰਕ ਦੇ। ਫਿਲਹਾਲ ਮੰਡੀ ਦੇ ਵਿੱਚੋਂ ਮੈਂ ਸਾਰੇ ਗੇੜਾ ਲਾ ਲਿਆ ਬਾਈ, ਅਦਰਕ ਨਹੀਂ ਆਪਾਂ ਨੂੰ ਤੇ ਇੱਥੇ ਮਿਲਿਆ।
ਹਾਂਜੀ
ਆਪਣਾ ਕੰਮ ਮੇਨ ਅਦਰਕ ਲਸਣ
ਹਾਂਜੀ ਵੀਰੇ, ਹਾਂ, ਆਪਣਾ ਮੇਨ ਕੰਮ ਅਦਰਕ ਦਾ ਜੀ।
ਤਾਂ ਹੀ ਬਾਈ ਕੋਲੇ ਮਿਲਿਆ ਬਾਈ, ਬਾਈ ਨੇ ਸਟੋਰ ਕੀਤਾ ਹੋਊਗਾ ਜਿਵੇਂ ਵੀ ਹਨਾ। ਤੇ ਪਰ ਦੋ ਸੌ
ਹਾਂਜੀ, ਨਹੀਂ ਆਪਾਂ ਨੇ ਸਟੋਰ ਕੀਤਾ ਵੀਰੇ, ਮਗਰੋਂ ਸਟੋਰ ਵਾਲਾ ਆਉਂਦਾ। ਹਾਂ, ਮਗਰੋਂ ਸਟੋਰ ਵਾਲਾ ਆਉਂਦਾ, ਆਪਾਂ ਨੇ ਸਟੋਰ ਕੀਤਾ ਵੀ ਜਿੱਥੇ ਹੁੰਦਾ ਨਾ ਉੱਥੇ ਹੀ ਸਟੋਰ ਹੁੰਦਾ ਏ।
ਮਗਰੋਂ ਹੀ ਸਟੋਰ ਵਾਲਾ ਹੁੰਦਾ। ਠੀਕ ਆ, ਤੁਸੀਂ ਨਹੀਂ ਕਰ ਠੀਕ ਆ।
ਹਾਂ,
ਤੇ ਦੋ ਸੌ ਰੁਪਏ ਕਿਲੋ ਬਾਈ ਜਿਹੜਾ ਅਦਰਕ ਦਾ ਰੇਟ ਆਉਣ ਵਾਲੇ ਦਿਨਾਂ ਦੇ ਵਿੱਚ ਘਟੂ ਬਾਈ ਕਿ
ਇੱਕ ਸੌ ਬਿਲਕੁਲ ਘਟੂਗਾ ਵੀਰੇ, ਜੋ ਨਵੀਂ ਫਸਲ ਆ ਗਈ ਰੇਟ ਘਟਣਾ ਹੀ ਘਟਣਾ।
ਹੂੰ ਇਸ ਟਾਈਮ ਟੌਪ ਤੇ ਚੱਲ ਰਿਹਾ ਹੁਣ ਅਦਰਕ ਲਸਣ ਬਾਈ ਫਿਲਹਾਲ ਗੁੰਮਸ਼ੁਦਾ ਹੀ ਸੀਗੇ ਮੰਡੀ ਦੇ ਵਿੱਚ।
ਹਾਂ, ਇਸ ਟਾਈਮ ਟੌਪ ਤੇ। ਹਾਂਜੀ ਹਾਂਜੀ।
ਬਾਈ ਬਾਈ ਕੋਲੇ ਆਏ ਸੀ, ਬਾਈ ਕੋਲੇ ਕੁਆਲਿਟੀ ਵਧੀਆ ਪਈ ਹੈ ਸ਼ਾਨਦਾਰ। ਦੋ ਸੌ ਰੁਪਏ ਕਿਲੋ ਜਿਹੜਾ ਬਾਈ ਅਦਰਕ ਚੱਲੀ ਜਾਂਦਾ। ਠੀਕ ਆ ਭਰਾ, ਮਿਹਰਬਾਨੀ ਬਾਈ, ਮਿਹਰਬਾਨੀ।
ਚਾਹ ਦੱਸੋ ਵੀਰੇ, ਚਾਹ।
Pendu Kitta ਚੈਨਲ ਆ ਬਾਈ ਆਪਣਾ, Pendu Kitta ਬਾਈ YouTube ਤੇ।
ਠੀਕ ਹੈ, ਕਿਹੜਾ? Pendu Kitta, ਠੀਕ।
ਹਾਂ ਆ ਜਾਓ ਬਾਈ। ਚਾਲੀ ਬਿਆਲੀ ਰੁਪਏ ਕਿਲੋ ਬਾਈ ਜਿਹੜਾ ਅਨਾਨਾਸ ਵਿਕੀ ਜਾਂਦਾ ਇੱਥੇ, ਕੁਆਲਿਟੀ ਵਿਖਾ ਦੀ ਸ਼ਾਨਦਾਰ। ਚਾਲੀ ਬਿਆਲੀ ਰੁਪਏ ਕਿਲੋ ਮਿੱਤਰੋ ਜਿਹੜਾ ਅਨਾਨਾਸ ਆ ਬਾਈ। ਠੀਕ ਆ, ਇੱਥੇ ਪਤਾ ਕਰਦੇ ਰੇਟ ਵਿਖਾ ਕੁਆਲਿਟੀ। ਆ ਜਿਹੜਾ ਮੋਟੇ ਜਿਹੇ ਗੰਢੇ ਨਾ ਵਿਖਾ, ਪੇਠੇ ਜਿਹੇ ਏਡੇ ਗੰਢੇ ਨੇੜੋਂ ਲਈ, ਨੇੜੋਂ ਲੈ ਬਾਈ। ਵੱਡੇ ਵੱਡੇ ਮੋਟਾ ਸਾਈਜ਼ ਗੰਢੇ ਪਏ ਆ ਬਾਈ ਇੱਥੇ। ਕੀ ਹਾਲ ਆ ਬਾਈ ਆਪਣੇ ਆ ਬਾਈ?
ਹੈਂ, ਦੱਸੋ, ਹੁਕਮ ਕਰੋ।
ਕੀ ਰੇਟ ਆ ਜੀ?
ਹਾਂਜੀ, ਪਿਆਜ਼ ਇਹ ਇਹ ਹੈਗਾ ਜੀ ਚੌਂਤੀ ਰੁਪਏ ਕਿਲੋ ਵੀਰ ਜੀ।
ਹਾਂ, ਚੌਂਤੀ ਰੁਪਏ ਕਿਲੋ ਟੌਪ ਦਾ ਰੇਟ ਇੱਥੇ ਚੱਲ ਗਿਆ ਮੰਡੀ ਦੇ ਵਿੱਚ। ਤੇ ਬਾਈ ਇਹ ਵਧੀ ਜਾਂਦਾ ਰੇਟ, ਘਟੂਗਾ ਕਿ ਕਿਵੇਂ ਆ?
ਇਹ ਕੁਛ ਨਹੀਂ ਕਹਿ ਸਕਦੇ, ਸਬਜ਼ੀ ਫਰੂਟ ਦਾ ਰੇਟ ਦਾ ਕੋਈ ਪਤਾ ਨਹੀਂ ਹੁੰਦਾਗਾ।
ਹਾਂ, ਇਹ ਕਿਹੜਾ ਆਈ ਜਾਂਦਾ ਬਾਈ?
ਹਾਂਜੀ, ਨਾਸਿਕਾ ਵੀਰ ਜੀ।
ਨਾਸਕ ਦਾ। ਠੀਕ ਆ, ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਰਾਜਸਥਾਨ ਦਾ ਪਿਆਜ਼ ਤਾਂ ਬੰਦ ਹੋ ਜਾਣਾ ਲਾਲ, ਇਹਦਾ ਰੇਟ ਹੋ ਸਕਦਾ ਹੋਰ ਵਧੇ ਹਨਾ,
ਹਾਂ ਉਹ- ਹਾਂਜੀ, ਉਹ ਵੱਧ ਸਕਦਾ ਜੇ ਉਹ ਬੰਦ ਹੋ ਗਿਆ ਤਾਂ ਜੀ।
ਕਿਉਂਕਿ ਉਹ ਕਹਿੰਦੇ ਖਰਾਬ ਹੋਈ ਜਾਂਦਾ ਬਈ ਰਾਜਸਥਾਨ ਦੇ ਵਿੱਚ ਗਰਮੀ ਜ਼ਿਆਦਾ ਪਈ ਜਾਂਦੀ ਹੈ, ਇੱਕ ਤਾਂ ਊਂ ਗਰਮੀ ਜ਼ਿਆਦਾ ਰਹਿੰਦੀ ਹੈ ਨਾ।
ਹਾਂ, ਹਾਂਜੀ ਹਾਂਜੀ।
ਤੇ ਇਹ ਕਹਿੰਦੇ ਕੱਲਾ ਜਦੋਂ ਪਿਆਜ਼ ਰਹਿ ਗਿਆ ਕਹਿੰਦੇ ਇਹ ਜਾਣਾ ਅਠੱਤੀ ਉਨਤਾਲੀ ਜਾੜੂਗਾ ਬਾਈ।
ਕੁਛ ਨਹੀਂ ਕਹਿ ਸਕਦੇ, ਜਾ ਵੀ ਸਕਦਾ, ਕੋਈ ਵੱਡੀ ਗੱਲ ਨਹੀਂ, ਤੇ ਨਹੀਂ ਵੀ ਜਾ ਸਕਦਾ ਜੀ।
ਹੂੰ ਠੀਕ ਆ। ਫਿਲਹਾਲ ਇੱਥੇ ਬਾਈ ਜੀ ਰੇਟ ਜਿਹੜਾ ਚੌਂਤੀ ਪੈਂਤੀ ਰੁਪਈਏ ਚੱਲੀ ਜਾਂਦਾ ਫਰੀਦਕੋਟ ਦੀ ਮੰਡੀ ਦੇ ਵਿੱਚ ਬਾਈ। ਹੋਰ ਆਪਣੇ ਕੋਲੇ ਬਾਈ ਲਸਣ ਕਿੰਨਾ ਚੱਲਿਆ ਅੱਜ?
ਲਸਣ ਵੀਰ ਜੀ ਇਹ ਦੋ ਸੌ ਰੁਪਏ ਕਿਲੋ, ਦੋ ਸੌ ਵੀਹ ਰੁਪਏ ਕਿਲੋ, ਕੁਆਲਟੀਆਂ ਦਾ ਅਲੱਗ-ਅਲੱਗ ਰੇਟ ਹੁੰਦਾ ਜੀ।
ਕੁਆਲਟੀਆਂ ਦਾ ਰੇਟ ਆ ਦੋ ਸੌ ਵੀਹ ਰੁਪਏ ਕਿਲੋ, ਜਿਹੜੀ ਟੌਪ ਦੀ ਦੋ ਸੌ ਵੀਹ ਵਿਕੀ ਨਾ।
ਦੋ ਸੌ ਰੁਪਏ ਕਿਲੋ, ਕੋਈ ਇੱਕ ਸੌ ਅੱਸੀ ਰੁਪਏ, ਦੋ ਸੌ ਵੀਹ, ਦੋ ਸੌ, ਦੋ ਸੌ ਵੀਹ, ਦੋ ਸੌ ਇੱਥੇ ਜੇ।
ਠੀਕ ਆ, ਟੌਪ ਦੀ ਕੁਆਲਿਟੀ ਜਿਹੜੀ ਬਾਈ ਦੋ ਸੌ ਵੀਹ ਰੁਪਏ ਵਿਕੀ ਇੱਥੇ ਲਸਣ ਦੀ ਕੁਆਲਿਟੀ। ਬਾਕੀ ਸਾਰੀਆਂ ਵੈਰਾਈਟੀਆਂ ਹੋਊਗਾ। ਠੀਕ ਆ ਭਰਾ, Okay okay ਬਾਈ।
ਠੀਕ ਹੈ, thank you Veer.
ये है दस रुपए किलो,
ਦਸ ਰੁਪਏ ਕਿਲੋ ਬਾਈ ਜਿਹੜੇ ਕਰੇਲੇ। ਟੌਪ ਦੀ ਕੁਆਲਿਟੀ ਕਿੰਨੀ ਵਿਕੀ ਮੰਡੀ 'ਚ ਅੱਜ? ਜਿਹੜੀ ਪੂਰੀ ਟੌਪ ਕੀ ਕੁਆਲਿਟੀ ਹੈ ਉਹ ਕਿਤਨੀ ਵਿਕੀ ਹੈ?
पंद्रह तक।
ਪੰਦਰਾਂ ਤੱਕ ਜਿਹੜੇ ਬਾਈ ਇੱਥੇ ਕਰੇਲੇ ਆ ਵਿਕੀ ਜਾਂਦੇ ਆ, ਪੰਦਰਾਂ ਰੁਪਏ ਕਿਲੋ ਟੌਪ ਕੀ ਕੁਆਲਿਟੀ ਇੱਥੇ ਵਿਕੀ ਆ ਬਾਈ। ਖਰਬੂਜਾ ਰਹਿ ਗਿਆ ਬਾਈ, ਖਰਬੂਜੇ ਦੀ ਖਰਬੂਜੇ ਦਾ ਰੇਟ ਮਿੱਤਰੋ ਇੱਥੇ ਪਤਾ ਕਰਦੇ ਆ, ਬਾਕੀ ਆ ਜਾਓ। ਉਹ ਪੰਜਾਂ ਜਿਵੇਂ ਮਸੰਮੀਆਂ, ਮਸੰਮੀ ਬਾਈ ਜਿਵੇਂ ਕੋਟਕਪੂਰੇ ਚੱਲੀ ਜਾਂਦੀ ਪੈਂਹਠ ਰੁਪਏ ਕਿਲੋ, ਇੱਥੇ ਪਤਾ ਕਰਦੇ ਆ ਕੀ ਰੇਟ ਬਾਈ। ਮਸੰਮੀ ਦਾ ਕੀ ਰੇਟ ਆ?
ਬਾਈ ਯਾਰ ਮੈਨੂੰ
ਸਾਢੇ ਤੇਰਾਂ ਸੌ ਦਾ ਗੱਟਾ ਹੀ, ਜਾਣੀ ਪੈਂਹਠ ਰੁਪਏ ਕਿਲੋ ਇਹ ਨੇੜੇ ਤੇੜੇ ਬਹਿ ਗਈ ਬਾਈ।
ਨਾ ਜੀ ਨਾ, ਸਾਢੇ ਸਤਾਹਠ ਰੁਪਏ ਕਿਲੋ ਪੈਂਦੀ ਹੈ ਮੌਸਮੀ ਇਹ ਦਿੱਲੀ।
ਸਤਾਹਠ ਰੁਪਏ ਕਿਲੋ ਮਸੰਮੀ ਬਾਈ, ਦੋ ਰੁਪਏ ਹੋਰ ਵੱਧ ਗਈ, ਪੈਂਹਠ ਰੁਪਏ ਨੇੜੇ ਤੇੜੇ ਰੇਟ ਖੜਾ ਜੀ। ਸਾਢੇ ਸਤਾਹਠ ਅਠਾਹਠ ਰੁਪਏ ਤੁਹਾਨੂੰ ਕਿਲੋ ਪਊਗੀ। ਤੇ ਆਪਣੇ ਕੋਲ ਖਰਬੂਜੇ ਹੈ ਨਹੀਂ ਮੰਡੀ ਦੇ ਵਿੱਚ।
ਖਰਬੂਜਾ ਅੱਜ ਹੈ ਨਹੀਂ, ਨਮਾਣੀ ਕਰਕੇ ਖਰਬੂਜਾ ਘੱਟ ਆਇਆ।
ਠੀਕ ਆ, ਹੋਰ ਕਿਹੜੀ ਕਿਹੜੀ ਆਈਟਮ ਆਪਣੇ ਕੋਲੇ?
ਸਾਰਾ ਕੁਝ ਹੈ, ਲੀਚੀ ਹੈ, ਸਫੈਦਾ ਅੰਬ ਹੈ।
ਲੀਚੀ ਕੀ ਰੇਟ ਕਰਤੀ ਅੱਜ?
ਲੀਚੀ ਲੱਗ ਰਹੀ ਹੈ ਜੀ ਸੱਤ ਸੌ ਤੋਂ ਲੈ ਕੇ ਤੇ ਹਜ਼ਾਰ ਰੁਪਏ ਤੱਕ।
ਠੀਕ ਆ, ਸੱਤ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ, ਸੌ ਕਿਲੋ ਦਸ ਕਿਲੋ ਦੀ, ਦਸ ਕਿਲੋ ਭਰਤੀ ਹੁੰਦੀ ਆ ਬਾਈ ਇਹਦੀ।
ਦਸ ਕਿਲੋ, ਦਸ ਕਿਲੋ ਜੀ।
ਤਾਂ ਮਸੰਮੀ ਨੇ ਰੇਟ ਮਿੱਤਰੋ ਜਿਹੜਾ ਚੱਕਿਆ ਪਿਆ ਇਸ ਟਾਈਮ। ਬਾਕੀ ਅੰਬਾਂ ਦੇ ਰੇਟ ਸਾਰੇ ਪਤਾ ਕਰ ਲਏ ਸੀ ਬਾਈ।
ਹਾਂ, ਨਾਰਮਲ ਨਾਰਮਲ ਰੇਟ ਸਾਰੇ ਸਰ।
ਹਾਂ, ਨਾਰਮਲ ਰੇਟ ਆ ਬਾਈ ਬਾਕੀ ਸਾਰੇ। ਠੀਕ ਹੈ ਜੀ, ਓਕੇ ਬਾਈ, ਆ ਜਾ ਕਰਾਂ।
ਓਕੇ ਓਕੇ,
Pendu Kitta ਬਾਈ YouTube ਤੇ।
ਠੀਕ ਹੈ ਵੀ।
ਹਾਂ, ਹੋਰ ਬਾਈ ਠੀਕ ਆ?
ਉਹ ਨਾ
YouTube ਖੋਲੋ ਬਾਈ।
ਉਹਨਾਂ ਡਾਟਾ ਹੈ ਨਹੀਂ ਸੀ ਤਾਂ ਕਰਕੇ, ਤੇ ਉਹ ਤੁਸੀਂ ਇਹਦੇ ਚ ਕਰ ਦੋ, ਮੈਂ ਆਪੇ ਸਬਸਕ੍ਰਾਈਬ ਕਰ ਲੂੰਗਾ।
ਅੱਛਾ ਬਸ ਠੀਕ ਆ, ਕੋਈ ਗੱਲ ਨਹੀਂ ਭਰਾ।
ਹਾਂ ਮਿੰਟੂ ਹੈ, ਇਧਰ ਆ ਮੇਰੇ ਪਾਸ।
ਓ ਕਾਲੇ ਪਿੰਡ ਇੰਗਲਿਸ਼ ਚ ਜਿਹੜਾ ਕਿੱਤਾ ਨਾ ਪੰਜਾਬੀ ਚ ਲਿਖਣਾ ਵੈਸੇ, ਪਰ ਐਂ ਵੀ ਆ ਜਾਊਗਾ, ਆਈ ਜਾਣਾ। ਹਾਂ, ਤੇ ਬਾਈ ਬਾਕੀ ਖਰਬੂਜੇ ਰਹਿ ਗਏ। ਖਰਬੂਜੇ ਕਿੱਥੇ ਮੰਡੀ ਚ ਆਇਆ ਨਹੀਂਗਾ?
ਖਰਬੂਜਾ ਜੋ ਆਇਆ ਨਹੀਂ ਬਾਈ, ਮੰਡੀ 'ਚ ਆਇਆ ਨਹੀਂ ਖਰਬੂਜਾ।
ਫਰੀਦਕੋਟ ਦੀ ਮੰਡੀ 'ਚ ਬਾਈ ਖਰਬੂਜਾ ਹਾਲੇ ਆਇਆ ਨਹੀਂ ਅੱਜ ਤਾਜ਼ਾ ਕਹਿੰਦੇ। ਤੇ ਰੇਟ ਆਸ-ਪਾਸ ਕੀ ਚੱਲੀ ਜਾਂਦਾ ਜਿਹੜਾ ਕੱਲ ਚੱਲਿਆ ਸੀ?
ਰੇਟ ਤੀਹ ਰੁਪਏ ਕਿਲੋ।
ਤੀਹ ਰੁਪਈਏ ਕਿਲੋ ਬੋਬੀ ਖਰਬੂਜਾ ਸਿਰੇ ਦਾ, ਤੀਹ ਪੈਂਤੀ ਰੁਪਈਏ ਜਿਹੜਾ ਕਿਲੋ ਬਾਈ ਬੋਬੀ ਖਰਬੂਜਾ ਇੱਥੇ ਵਿਕੀ ਜਾਂਦਾ।
ਹਾਂਜੀ, ਪੈਂਤੀ ਰੁਪਏ।
ਬਾਕੀ ਸਾਰੀਆਂ ਵੈਰਾਈਟੀਆਂ ਹੋ ਗਈਆਂ ਵੀਰੋ। ਵੀਡੀਓ ਨੂੰ ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਰ ਭਰਾ ਕਿੱਥੋਂ ਕਿੱਥੋਂ ਆਪਣੀ ਇਹ ਜਿਹੜੀ ਵੀਡੀਓ ਵੇਖ ਰਹੇ ਆ ਬਾਈ। ਕੋਟਕਪੂਰਾ ਦੇ ਰੇਟ ਤੁਹਾਨੂੰ ਵਿਖਾਉਂਦੇ ਰਹਿੰਦੇ, ਅੱਜ ਵਿਖਾਏ ਸੀ ਫਰੀਦਕੋਟ ਦੇ ਰੇਟ। ਜਲਦੀ ਆਪਾਂ ਬਾਕੀ ਮੰਡੀਆਂ 'ਚ ਵੀ ਹੋਰ ਨੇੜੇ ਨੇੜੇ ਜਾ ਕੇ ਬਾਈ ਰੇਟ ਤੁਹਾਨੂੰ ਵਿਖਾਵਾਂਗੇ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰੋ, ਧੰਨਵਾਦ। ਓਕੇ ਓਕੇ ਬਾਈ ਜ਼ਰੂਰ।
ਆਪਣੇ ਨਾ ਚੈਨਲ ਨਾਲ ਜੁੜੇ ਆ ਤੁਹਾਡੇ ਨਾਲ ਮੈਂ ਮਾਨ ਸਿੰਘ ਵਾਲਾ ਜੀ।
ਅੱਛਾ ਮਾਨ ਸਿੰਘ, ਠੀਕ ਆ, ਵੇੜੇ ਨੇ ਵੀਡੀਓ ਹੈ।
ਬਹੁਤ ਵਧੀਆ ਆਪਣੇ।
ਠੀਕ ਆ ਠੀਕ ਆ ਠੀਕ ਆ ਭਰਾ ਬਾਈ,
ਹਾਂ, ਵੇਣਾ ਵੇਣਾ ਲਾਜ਼ਮੀ ਲਾਜ਼ਮੀ ਵੇਣਾ। ਬਹੁਤ ਵਧੀਆ ਬਣੇ ਤੇ ਕੱਢਿਆ ਕਰੋ ਆਪਣਾ ਗੇੜਾ ਇੱਥੇ ਵੀ ਫਰੀਦਕੋਟ ਵੀ, ਤੇ ਫਰੀਦਕੋਟ ਹੀ ਹੁੰਦੇ ਆ।
ਜ਼ਰੂਰ ਜ਼ਰੂਰ ਬਾਈ ਆਇਆ ਕਰਾਂਗੇ ਜ਼ਰੂਰ। ਇੱਕ ਹਾਂ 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 ਹਾਂ, ਅੱਜ ਥੋੜਾ ਆਪਾਂ ਲੇਟ ਹੋ ਜਾਂਗੇ।
ਤੇ ਕੋਟ ਤੁਹਾਨੂੰ ਮਿਲੇ ਸੀ ਕਿਰਾ ਤੁਸੀਂ ਤੂੜੀ ਦੀ ਬੋਲੀ ਤੇ ਆਪਣੇ। ਹੋਰ ਠੀਕ ਠਾਕ ਜੀ?
ਠੀਕ ਆ ਬਾਈ, ਓਕੇ ਭਰਾ, ਮਿਹਰਬਾਨੀ।
ਠੀਕ ਹੈ, ਠੀਕ ਹੈ ਜੀ, ਓਕੇ।